ਕੀ ਹਾਲ ਹੈ ਬਾਈ?
ਬਹੁਤ ਵਧੀਆ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਹੀ ਵਧੀਆ। ਅੱਛਾ, ਪਿੰਡ 'ਚ Canada ਵਾਲਾ ਵੱਜਦਾ ਬਾਈ?
<laughs> ਨਹੀਂ ਨਹੀਂ ਵੀਰੇ, ਇਹ ਤਾਂ ਹੁਣ ਪਰਮਾਤਮਾ ਦੀ ਮਰਜ਼ੀ ਹੈ, ਮਿਹਰ ਜੀ।
ਹਾਂ।
ਤੇ ਗਰੀਬੀ ਬਹੁਤ ਦੇਖੀ ਹੈਗੀ।
ਟੈਟੂ ਬਣਵਾਇਆ ਹੱਥ ਤੇ?
ਹਾਂਜੀ ਹਾਂ।
ਕਿਹਦਾ?
ਆਪਣਾ ਹੀ ਹੈ ਵੀਰੇ, ਨਾਮ ਹੀ ਹੈ ਹਾਂਜੀ ਹਾਂ, ਸਤਨਾਮ।
ਆਪਣਾ ਹੀ ਸਤਨਾਮ।
ਹਾਂਜੀ ਹਾਂਜੀ।
ਨਾਮ ਬੜਾ ਸੋਹਣਾ ਵੀਰੇ, ਸਤਨਾਮ।
Thank you bro.
ਅੱਛਾ, ਮੈਂ ਗੱਲ ਕਰੀਏ ਹੈ ਨਾ, ਪਿੰਡ ਛੱਡ ਕੇ ਬਾਹਰ ਜਾਣ ਦਾ ਦਿਲ ਕਿਉਂ ਕਰਦਾ?
ਬਸ ਵੀਰੇ ਗਰੀਬੀ ਬਹੁਤ ਜ਼ਿਆਦਾ ਦੇਖੀ ਆ, ਡੈਡੀ ਹੈ ਨਹੀਂ ਸੀਗੇ ਸਿਰ 'ਤੇ, ਅਤੇ ਐਕਚੁਅਲੀ ਮੇਰੀ ਵੀ ਸਟੱਡੀ ਨਹੀਂ ਸੀ ਕੁਛ, 10th ਹੀ ਕੀਤੀ ਹੋਈ ਆ।
ਹੂੰ
ਅਤੇ ਆਪਾਂ ਨੇ ਪਹਿਲਾਂ ਆਪਣੀ ਵਾਈਫ ਭੇਜਤੀ, ਫਿਰ ਉਹ ਤੋਂ ਬਾਅਦ ਚਲੋ ਜਦੋਂ ਰੱਬ ਨੇ ਬਾਂਹ ਫੜ ਲਈ ਤਾਂ ਚਲੇ ਜਾਵਾਂਗੇ, ਆਪਣੇ ਘਰ ਦੀ ਗਰੀਬੀ ਦੂਰ ਹੋ ਜੂਗੀ। ਉਰੇ ਹੈ ਵੀ ਕੁਛ ਨਹੀਂ, ਤੁਹਾਨੂੰ ਪਤਾ ਹੀ ਹੈ, ਦਿਹਾੜੀਆਂ ਨੇ, ਜਿੰਨੇ ਮਰਜ਼ੀ ਕਰ ਲਓ, ਧੱਕੇ ਖਾ ਲਓ, ਕੁਛ ਨਹੀਂ ਬਣਿਆ ਹਜੇ ਤੱਕ।
ਹੂੰ
ਅਤੇ ਬਾਕੀ ਚਲੋ ਰੱਬ ਦੀ ਮਿਹਰ ਆ, ਦੇਖੋ ਹੁਣ ਕੀ ਬਣਦਾ ਅੱਗੇ।
ਕੀ ਬਣਦਾ? ਅੱਛਾ, ਕੋਈ ਗਾਇਕ ਵਗੈਰਾ ਵਧੀਆ ਲੱਗਦਾ?
ਨਹੀਂ ਨਹੀਂ ਭਰਾ, ਕੰਮ ਤੋਂ ਘਰੇ, ਘਰੇ ਤੋਂ ਕੰਮ 'ਤੇ, ਨਾ ਕਦੇ TV ਦੇਖਿਆ ਨਹੀਂ ਹੈਗਾ ਮੈਨੂੰ ਲੱਗਦਾ ਜਿੱਦਣ ਦੀ ਸੋਝੀ ਸੰਭਾਲੀ ਆ।
ਹੂੰ
ਪਹਿਲਾਂ ਬੱਚੇ ਸੀ, ਪਹਿਲਾਂ ਦੇਖੀ ਦੁਖੀ ਜਾਂਦੇ ਸੀਗੇ, ਹੁਣ ਤਾਂ ਕਦੇ ਮੈਨੂੰ ਲੱਗਦਾ ਟਾਈਮ ਹੀ ਨਹੀਂ ਲੱਗਿਆ।
ਹੂੰ
ਮੈਂ
ਆਪਣੇ ਟਾਈਮ 'ਚ ਕਿਹੜਾ ਗਾਣਾ ਸੁਣਦੇ ਸੀ ਜਾਂ ਫਿਰ ਕਿਹੜਾ ਗਾਇਕ ਯਾਦ ਹੋਵੇ?
ਧਰਮਪ੍ਰੀਤ ਤੇ ਸੁਣਿਆ ਵੀਰੇ ਜ਼ਿਆਦਾ ਤਾਂ।
ਉਹਦੀ ਕੋਈ ਗੱਲ ਹੈ ਨਾ ਵੀ ਵਧੀਆ ਲੱਗਦੀ ਹੋਵੇ।
ਨਹੀਂ ਵੈਸੇ ਹੀ ਬਸ ਬਾਈ ਉਸ ਟਾਈਮ ਵਧੀਆ ਲੱਗਦਾ ਸੀਗਾ, ਹੁਣ ਤੁਹਾਨੂੰ ਪਤਾ ਬੱਬੂ ਮਾਨ ਜਾਂ ਬਾਈ ਸਿੱਧੂ ਮੂਸੇਵਾਲੇ ਨੂੰ ਸੁਣ ਲਈਦਾ ਜੀ, ਅਤੇ ਉਹ ਵੀ ਕਦੇ ਕਦਾਈ ਬਾਈ ਦਾ ਵੈਸੇ ਕਈ ਵਾਰੀ ਗਾਣਾ ਸੁਣ ਲਈਦਾ ਸਿੱਧੂ ਮੂਸੇਵਾਲੇ ਦਾ, ਉਹ ਤੋਂ ਬਾਅਦ ਤਾਂ ਮੈਨੂੰ ਲੱਗਦਾ ਕੋਈ ਸੁਣਿਆ ਵੀ ਨਹੀਂ ਹੈਗਾ ਹੁਣ।
ਹੂੰ ਹੁਣ ਸਿੱਧੂ ਮੂਸੇਵਾਲਾ ਬਾਈ ਹੈ ਨੀ ਗਾ ਹੈ ਨਾ, ਵੀ ਇੱਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਆਪਾਂ ਕਹਿ ਸਕਦੇ ਹਾਂ ਆਪਾਂ ਹੈ ਨਾ।
ਹਾਂਜੀ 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 ਹਾਂਜੀ।
ਅਤੇ ਹੁਣ ਉਹਦੀ ਥਾਂ 'ਤੇ ਕੋਈ ਆ ਸਕਦਾ, ਲੈਜੈਂਡ ਦੀ ਥਾਂ ਲੈ ਸਕਦਾ?
ਨਹੀਂ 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 ਵੀਰੇ, ਮੈਨੂੰ ਤਾਂ ਨਹੀਂ ਲੱਗਦਾ ਕੋਈ ਲੈ ਸਕਦਾ, ਉਹ ਮਰਨ ਤੋਂ ਬਾਅਦ ਵੀ ਜਿਉਂਦਾ ਬੈਠਾ ਵੈਸੇ।
ਹੂੰ
ਤੁਹਾਨੂੰ ਵੀ ਪਤਾ ਹੀ ਆ, ਬਾਈ ਨੇ ਹਲੇ ਵੀ ਗਾਣੇ ਕੱਢ ਰੱਖੇ ਨੇ ਅਤੇ ਬਾਈ ਦੀ ਹਲੇ ਵੀ ਬਹੁਤ ਚੜ੍ਹਾਈ ਆ।
ਹੂੰ
ਬਾਈ ਨੇ ਬਾਹਰ ਜਾ ਕੇ ਵੀ ਇੰਡਸਟਰੀ ਏਰੀਆ 'ਚ ਇਹ ਦੱਸਤਾ ਵੀ ਹਾਂ ਕੋਈ ਸਰਦਾਰੀ ਚੀਜ਼ ਹੈ ਜੀ।
ਮੈਂ ਇੱਕ ਚੀਜ਼ ਸੋਚੀ ਸੀ ਵੀ ਬਾਈ ਨੇ ਨਾ ਹੈ ਨਾ, ਮੂਸੇ ਵਾਲੇ ਨੇ ਦੇਖ ਲਓ ਆਪਣਾ ਪਿੰਡ ਮਸ਼ਹੂਰ ਕੀਤਾ ਮੂਸੇ ਵਾਲਾ ਹੈ ਨਾ, ਵੀ ਬਾਹਰ ਬਾਹਰ ਜਾ ਕੇ ਵੀ ਆਪਣੇ ਪਿੰਡ 'ਚ ਰਿਹਾ ਸੀ, ਕਹਿੰਦਾ ਸੀ ਚੰਡੀਗੜ੍ਹ ਜਾਣ ਦਾ ਨਹੀਂ, ਹੋਮਲੈਂਡ ਜਾਣ ਦਾ ਨਹੀਂ ਬਾਈ ਦਾ ਦਿਲ ਕਰਦਾ ਸੀ, ਕਹਿੰਦਾ ਸੀ ਮੈਂ ਪਿੰਡ ਹੀ ਰਹਿਣਾ।
ਹਾਂਜੀ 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 ਹਾਂਜੀ। ਸਹੀ ਗੱਲ ਹੈ ਜੀ। ਬਾਈ ਦੇ ਦਿਲ 'ਚ ਬਹੁਤ ਪਿਆਰ ਸੀਗਾ ਬੱਚਿਆਂ ਨੂੰ ਮਿਲਣਾ, ਅਤੇ ਬਾਈ ਨੇ ਦੂਰ ਤੋਂ ਹੀ ਦੇਖ ਕੇ ਸਭ ਨੂੰ ਮਿਲਣਾ, ਉਹ ਮਤਲਬ ਫੁਕਰਬੰਤੀ ਨਹੀਂ ਸੀ ਉਹ 'ਚ।
ਕਦੇ ਮੁਲਾਕਾਤ ਹੋਈ?
ਨਹੀਂ ਨਹੀਂ ਬਾਈ, ਕਦੇ ਵੀ ਨਹੀਂ। ਵੈਸੇ ਜਦੋਂ ਉਹਨਾਂ ਦੀ ਡੈਥ ਵਗੈਰਾ ਹੋਈ ਸੀ ਉਸ ਟਾਈਮ ਉੱਥੇ ਸੀਗਾ, ਜਦੋਂ ਉਹਨਾਂ ਨੂੰ ਲੈ ਕੇ ਆਏ ਨਾ ਡੈੱਡ ਬੋਡੀ ਨੂੰ, ਉੱਥੇ ਮੈਂ ਗਿਆ ਹੋਇਆ ਸੀਗਾ।
ਹੂੰ ਜਦੋਂ ਡੈਥ ਹੋਈ ਸੀ ਬਾਈ ਦੀ, ਕੀ ਦੇਖਿਆ ਸੀ ਉੱਥੇ ਹੈ ਨਾ ਵੀ?
ਬਾਈ ਰਸ਼ ਹੀ ਬਹੁਤ ਸੀਗਾ, ਕੋਲ ਖੜ੍ਹਨ ਨਹੀਂ ਦਿੰਦੇ ਸੀ, ਕੋਠੀ 'ਚ ਐਂਟਰੀ ਵੀ ਮਤਲਬ ਜਿੱਦਾਂ ਵੜਨ ਨੂੰ ਵੀ ਦਿਲ ਨਹੀਂ ਕਰਦਾ ਸੀ ਕਦੋਂ, ਜਦੋਂ ਕਿਸੇ ਦਾ ਪੁੱਤ ਚਲਿਆ ਜਾਵੇ ਉਹਨਾਂ ਨੂੰ ਹੀ ਪਤਾ ਹੁੰਦਾ ਹੈ ਨਾ।
ਨਹੀਂ, ਉੱਥੇ ਕੀ ਦੇਖਿਆ ਸੀ ਕਿ ਬਾਈ ਮਿਊਜ਼ਿਕ ਇੰਡਸਟਰੀ 'ਚ ਅਸਲ 'ਚ ਕੀ ਕਮਾ ਗਿਆ?
ਕਈ ਲੋਕ ਬਾਈ ਨਾਮ ਕਮਾ ਗਿਆ, ਆਪਣੇ ਮਾਂ ਬਾਪ ਨੂੰ ਬਹੁਤ ਜ਼ਿਆਦਾ ਉੱਚਾ ਕਰ ਗਿਆ, ਉਹ ਇੰਨਾ ਜ਼ਿਆਦਾ ਉੱਚਾ ਕਰ ਗਿਆ ਕਿ ਪੁੱਛੋ ਹੀ ਨਾ ਕੁਛ।
ਹੂੰ
ਮੈਂ ਕਹਿੰਦਾ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀਗਾ, ਪਿੰਡ ਨੂੰ ਨਹੀਂ ਜਾਣਦਾ ਸੀ, ਉਹ ਬਾਈ ਨੇ ਇੰਨਾ ਨਾਮ ਇੰਨਾ ਉੱਚਾ ਕਰਤਾ ਕਿ ਮੈਂ ਕਹਿੰਦਾ ਕਿਤੇ ਵੀ ਚਲੇ ਜਾਓ ਇੰਡਸਟਰੀ 'ਚ, ਆਲ ਇੰਡੀਆ ਵਰਲਡ 'ਚ ਸਭ ਜਾਣਦੇ ਨੇ ਮੂਸਾ ਪਿੰਡ ਕਿੱਥੇ ਆ।
ਹੂੰ
ਅਤੇ ਜਿਹੜੇ ਬਾਲੀਵੁੱਡ ਦੇ ਸੀ ਐਕਟਰ ਸੰਜੇ ਦੱਤ ਆ, ਇਹ ਜਿਨ੍ਹਾਂ ਦੇ ਨਾਮ ਲੈ ਕੇ ਚਲਿਆ ਗਿਆ, ਉਹ ਵੀ ਉਹਨਾਂ ਦੇ ਘਰ ਆ ਕੇ ਚਲੇ ਗਿਆ। ਅੱਜ ਤੱਕ ਕਿਸੇ ਦੇ ਕੋਈ ਘਰੇ ਆਇਆ ਨਹੀਂ ਵੈਸੇ ਉਹ।
ਐ ਨਹੀਂ। ਬਹੁਤ ਬਹੁਤ ਧੰਨਵਾਦ ਬਾਈ।
Thank you bro.
ਸੋ ਹੈ ਨਾ ਵੀਰੇ ਨੇ ਬਹੁਤ ਵਧੀਆ ਗੱਲ ਦੱਸੀ ਕਿ ਸਿੱਧੂ ਮੂਸੇਵਾਲੇ ਨੇ ਹੈ ਨਾ ਆਪਣੇ ਪਿੰਡ ਦਾ ਨਾਮ ਇੰਨਾ ਉੱਪਰ ਤੱਕ ਲੈ ਕੇ ਗਏ ਸੀ ਕਿ ਅੱਜ ਵੀ ਮੂਸਾ ਪਿੰਡ ਮਸ਼ਹੂਰ ਹੈ। ਸੋ ਆਓ ਅੱਗੇ ਚੱਲਦੇ ਹਾਂ, ਹੈ ਨਾ, ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਚਾਲ ਹੈ?
ਠੀਕ ਆ ਪੁੱਤ, ਬਸ ਗੋਡਿਆਂ ਤੋਂ ਆਵਾਚਾਰ ਆ ਬਹੁਤ।
ਗੋਡਿਆਂ ਦਾ ਵਿਚਾਰ।
ਹੋਰ ਪੁੱਤ।
ਮੈਨੂੰ ਪਤਾ ਲੱਗਿਆ ਤੁਸੀਂ ਗਿੱਧਾ ਬੜਾ ਸੋਹਣਾ ਪਾਉਂਦੇ ਸੀ।
ਨਾ ਗਿੱਧਾ ਤਾਂ ਪੁੱਤ ਹੁਣ ਜਦ ਨੱਚਿਆ ਹੀ ਨਹੀਂ ਜਾਂਦਾ, ਗਿੱਧਾ ਕੀ ਪਾਵਾਂਗੇ।
ਪਹਿਲਾਂ ਵਾਲੇ ਟਾਈਮ 'ਤੇ।
ਹਾਂ, ਪਹਿਲਾਂ ਤਾਂ ਬਥੇਰਾ ਪੁੱਤ ਪਾਉਂਦੇ ਤੇ ਹਾਂ।
ਤੀਆਂ ਦਾ ਜਦੋਂ ਮੇਲਾ ਹੁੰਦਾ ਸੀ, ਕਿੰਨਾ ਚਾਅ ਹੁੰਦਾ ਸੀ?
ਤੀਆਂ ਤਾਂ ਭਾਈ ਪੇਕਿਆਂ ਦੀ ਲਾਈਆਂ ਨੇ, ਉਰੇ ਤਾਂ ਕਿਹੜੀਆਂ ਲਾਈਆਂ ਨੇ।
ਹੂੰ
ਹੋਰ ਮੇਰੇ ਪੇਕੇ ਭੇੜ ਪਰੇ ਨੇ ਨਾ।
ਹੂੰ
ਹਾਂ, ਉੱਥੇ ਤਾਂ ਬਥੇਰਾ ਜਾਂਦੇ ਤੇ ਕੁੜੀਆਂ ਕਾੜੀਆਂ ਨਾਲ।
ਹੂੰ
ਹੋਰ ਆਹੇ ਜਿਹੇ ਕੰਮਾਂ ਦਾ ਤਾਂ ਤੈਨੂੰ ਪਤਾ ਹੀ ਆ ਭਾਈ, ਪੁਰਾਣੀਆਂ ਬੁੜੀਆਂ ਬਥੇਰੀਆਂ ਬੋਲੀਆਂ ਪਾਉਂਦੀਆਂ ਤੇ ਗੀਤ ਗਾਉਂਦੀਆਂ ਤੀਆਂ।
ਇੱਕ ਅੱਧੀ ਬੋਲੀ।
ਹੈਂ, ਹੁਣ ਤਾਂ ਨਹੀਂ ਪੁੱਤ ਆਉਂਦੀ ਯਾਦ। ਹੁਣ ਤਾਂ ਸਾਰਾ ਦਿਨ ਡੰਗਰ ਪਸ਼ੂ ਕੱਖ ਆਈ ਯਾਦ ਰਹਿੰਦਾ।
ਹੂੰ ਅੱਛਾ, ਮਾਵਾਂ ਹੁੰਦੀਆਂ ਨੇ ਜਿਹੜੀ ਠੰਡੀਆਂ ਛਾਵਾਂ ਹੁੰਦੀਆਂ ਨੇ।
ਹੋਰ ਪੁੱਤ, ਮਾਂ ਕਿਹੜਾ ਹੈਗੀ ਆ, ਨਾ ਬਾਪ ਨਾ ਮਾਂ।
ਹੂੰ
ਚੜਾਈ ਕਰ ਗਏ ਵਿਚਾਰੇ, ਇੱਕ ਭਤੀਜਾ ਵੀ ਕਰ ਗਿਆ।
ਹੂੰ ਹੂੰ
ਬਸ।
ਅੱਛਾ ਮਾਤਾ ਜੀ, ਇੱਕ ਗੱਲ ਕਰੀਏ?
ਘਰ ਦੇ ਵੀ ਨਹੀਂ ਹੈਗੇ ਪੁੱਤ, ਘਰ ਦੇ ਵੀ ਚੜਾਈ ਕਰ ਗਏ।
ਹੂੰ
ਹੂੰ। ਬਸ ਇੱਕ ਪੋਤਾ ਆ ਫਿਰਦਾ, ਇਹਨੂੰ ਦੇਖਣ ਆਈ ਤੀ ਮੈਂ ਤਾਂ। ਆਹ ਦੇਖ, ਦੁਪਹਿਰੇ ਦੁਪਹਿਰੇ ਘਰੇ ਨਹੀਂ ਵੜਦਾ ਧੁੱਪ 'ਚ। ਇਹਦਾ ਡੈਡੀ ਨੇ ਫੋਨ ਕਰਿਆ, ਕਹਿੰਦਾ ਉਹਨੂੰ ਬੁਲਾ ਕੇ ਲਿਆ। ਮੈਂ ਕਿਹਾ ਮੈਂ ਟੋਲ ਕੇ ਲਿਆਉਣੀ ਆ, ਨਹਾਉਣ ਗਿਆ ਹੋਇਆ ਤੀ।
ਹੂੰ ਪੋਤੇ ਨਾਲ ਕਿੰਨਾ ਪਿਆਰ ਹੈ?
ਪੋਤੇ ਨਾਲ ਪਿਆਰ ਤਾਂ ਬਥੇਰਾ, ਮਸਾਂ ਦੇਖਿਆ, ਇਹ ਆਪ ਹੀ ਨਹੀਂ ਸਾਡਾ ਪਿਆਰ ਕਰਦਾ।
ਹੂੰ
ਜਿੱਥੋਂ ਮੁੜਦਿਆਂ ਮੋੜਦਿਆਂ ਮੁੜਦਾ ਨਹੀਂ ਹੈਗਾ, ਸਾਰਾ ਦਿਨ ਫਿਰੀ ਜਾਂਦਾ ਧੁੱਪ 'ਚ ਖੇਲਦਾ।
ਹੂੰ ਕਹਿੰਦੇ ਦਾਦੀ ਨੂੰ ਫਿਕਰ ਬੜੀ ਹੁੰਦੀ ਹੈ।
ਹੋਰ ਪੁੱਤ, ਮਸਾਂ ਦੇਖਿਆ ਇਹ ਤਾਂ 14 20 ਸਾਲ ਤੋਂ ਹੋਇਆ।
ਕਹਿੰਦੇ ਮਾਵਾਂ ਠੰਡੀਆਂ ਛਾਵਾਂ ਤੇ ਦਾਦੀਆਂ ਰੁੱਖਾਂ ਵਰਗੀਆਂ ਨੇ।
ਹਾਂ, ਹੋਰ ਪੁੱਤ, ਮੁੰਡਾ ਵੀ ਮੇਰੇ ਕੋਲ ਇੱਕੋ ਹੀ ਹੈ, ਚਾਰ ਗੁੱਡੀਆਂ ਨੇ।
ਮੁੰਡਾ ਚਾਰ ਗੁੱਡੀਆਂ।
ਹਾਂ, ਵਿਆਹ ਗੁੱਡੀਆਂ ਦਾ ਵਿਆਹ ਤੀ ਬੇਟਾ।
ਅੱਛਾ, ਮੈਨੂੰ ਇਹ ਦੱਸੋ ਵੀ ਆਪਾਂ ਕੁੜੀਆਂ ਨੂੰ ਵੱਧ ਪਿਆਰ ਕਿਉਂ ਨਹੀਂ ਕਰਦੇ? ਆਪਾਂ ਐਂ ਕਿਉਂ ਚਾਹੁੰਦੇ ਹਾਂ ਵੀ ਸਾਨੂੰ ਮੁੰਡਾ ਹੀ ਹੋਵੇ ਜਾਂ ਫਿਰ ਇੱਦਾਂ ਕੁਛ?
ਕੁੜੀਆਂ ਦਾ ਬਥੇਰਾ ਕਰਦੀ ਆ ਮੈਂ ਤਾਂ।
ਹੂੰ
ਮੇਰਾ ਮੁੰਡਾ ਸਮਾਂ ਲੜਦਾ ਮੇਰੇ ਨਾਲ, ਕਹਿੰਦਾ ਸਾਰਾ ਦਿਨ ਫੋਨ ਨਹੀਂ ਕਹਿੰਦਾ ਹੱਥ 'ਚ ਛੱਡਦੀ। ਹੁਣ ਫੋਨ ਹੀ ਕਰ ਰਹੀ ਤੀ ਮੈਂ।
ਹੂੰ
ਮੇਰੇ ਦੋ ਗੁੱਡੀਆਂ ਗੁੱਲੇ ਚੀਕੇ ਵਿਆਹੀਆਂ ਹੋਈਆਂ ਨੇ, ਇੱਕ ਦੋਰਾਹੇ ਕੋਲ ਵਿਆਹੀ ਹੋਈ ਆ ਟੇਡੇ ਵਾਲੀ, ਇੱਕ ਪਟਿਆਲੇ ਆ ਭਾਰਸੋ ਚੁੰਗੀ ਤੇ।
ਹੂੰ ਹੂੰ ਹੂੰ
ਮੈਂ ਤਾਂ ਬਥੇਰਾ ਪਿਆਰ ਕਰਦੀ ਹਾਂ ਪੁੱਤ, ਮੈਂ ਤਾਂ ਮਸਾਂ ਪਾਲੀਆਂ ਨੇ।
ਹੂੰ
ਇਹਨਾਂ ਦਾ ਡੈਡੀ ਦਾਰੂ ਪੀਂਦਾ ਤੀ, ਦਿਨ ਰਾਤ ਬਹੁਤ ਕੁੱਟਦਾ ਮਾਰਦਾ ਤੀ, ਮਸਾਂ ਪਾਲੀਆਂ। ਪਿੰਡ ਪੁੰਡ ਦੇ ਆਸਰੇ ਵਿਆਹੀਆਂ ਨੇ ਵਿਚਾਰੀਆਂ।
ਹੂੰ
ਹਾਂ, ਹੋਰ।
ਔਖਾ ਹੋਇਆ?
ਕੁੜੀਆਂ ਨੂੰ ਵੀ ਬਥੇਰਾ ਪਿਆਰ ਕਰਦੀ ਆ ਮੈਂ, ਆਪਣੇ ਮੁੰਡੇ ਨੂੰ ਵੀ ਕਰਦੀ ਆ। ਜੇ ਮੁੰਡੇ ਦਾ ਪਿਆਰ ਆਉਂਦਾ ਤਾਂ ਹੀ ਹੁਣ ਗੋਡੇ ਘੜੀਸ ਘੜੀਸ ਕੇ ਕੱਖ ਲਿਆਉਣੀ ਆ। ਮੱਝ ਰੱਖੀ ਹੋਈ ਆ ਬੈੜੀ ਮੁੰਡੇ ਨੇ।
ਡੈਡੀ ਮੁੰਡੇ ਨੇ ਮੱਝ ਰੱਖੀ ਹੋਈ ਹੈ।
ਹੋਰ ਪੁੱਤ, ਦੋ
ਅੱਛਾ, ਸੋਚਿਆ ਵੀ ਅੱਗੇ ਇਹਨੂੰ ਕੀ ਕਿਸ ਹੈ ਨਾ ਕਿਸ ਲੈਵਲ 'ਤੇ ਦੇਖਣਾ ਚਾਹੁੰਦੇ ਹੋ, ਵੀ ਸਰਕਾਰੀ ਨੌਕਰੀ ਹੋਵੇ ਕਿ ਬਾਹਰ ਭੇਜ ਦੇਣਾ?
ਬਸ ਪੁੱਤ, ਵਿਚਾਰਾ ਮੁੰਡਾ ਹੈਗਾ ਤਾਂ ਡਾਕਟਰ ਹੈ, ਆਈ ਚਲਾਈ ਘੱਟੇ ਚੱਲਦੀ ਹੈ ਵਿਚਾਰੇ ਦੀ, ਗੁਜ਼ਾਰਾ ਨਹੀਂ ਹੁੰਦਾ ਬਸ।
ਹੂੰ ਹੂੰ
ਆ ਮਕਾਨ ਪਾਇਆ ਹੁਣ, ਹਾਂ, 2 ਸਾਲ ਹੋ ਗਏ ਤਿੰਨ ਪਾਏ ਨੂੰ, ਐਂ ਵੀ ਰੋਲ ਰਿਹਾ ਵਿਚਾਰਾ।
ਗੁਜ਼ਾਰਾ ਮਕਾਨ ਪਾਇਆ।
ਕੱਲਾ ਮੁੰਡਾ ਮੇਰੇ ਕੋਲ ਇੱਕੋ ਹੀ, ਉਹ ਵੀ ਵਿਚਾਰੇ ਦਾ ਕੰਮ ਕਾਰ ਬਸ ਡਾਉਨੇ ਆ।
ਹੂੰ ਸੋ ਠੀਕ ਹੈ, ਬਹੁਤ ਬਹੁਤ ਧੰਨਵਾਦ ਮਾਤਾ ਜੀ।
ਹਾਂ, ਚੰਗਾ ਪੁੱਤ।
ਸੋ ਹੈ ਨਾ ਮਾਤਾ ਜੀ ਨੇ ਕਿਹਾ, ਬਹੁਤ ਸੋਹਣੀ ਗੱਲ ਕੀਤੀ ਹੈ। ਦਾਦੀ ਦਾਦੀ ਕਿੱਦਾਂ ਦੀ ਚੀਜ਼ ਹੁੰਦੀ ਆ ਵੀ ਜੋ ਨਾ ਆਪਣੇ ਪੋਤੇ ਦਾ ਬਹੁਤ ਧਿਆਨ ਕਰਦੀ ਹੈ, ਹੈ ਨਾ, ਵੀ ਆਪਣੇ ਬੱਚੇ ਨੂੰ ਸਾਂਭ ਕੇ ਰੱਖਦੀ ਹੈ, ਆਪਣੇ ਪੁੱਤ ਵਾਂਗ ਪਾਲ ਕੇ ਰੱਖਦੀ ਹੈ। ਆਓ ਅੱਗੇ ਚੱਲਦੇ ਹਾਂ, ਗੱਲਬਾਤ ਕਰਾਉਂਦੇ ਹਾਂ, ਪਿੰਡ 'ਚ ਹੋਰ ਵੀ ਬੱਚੇ ਨੇ, ਆਓ ਚੱਲੀਏ। ਸੋ ਆਓ ਗੱਲਬਾਤ ਕਰਾਉਂਦੇ ਹਾਂ ਸਰਪੰਚ ਸਾਹਿਬ ਦੇ ਨਾਲ ਤੇ ਸਰਪੰਚ ਸਾਹਿਬ ਦੇ ਹਸਬੈਂਡ ਦੇ ਨਾਲ ਜੋ ਸਾਡੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਪਹਿਲਾਂ ਤਾਂ?
ਬਹੁਤ ਵਧੀਆ ਹਾਲ ਆ ਵੀਰ ਜੀ, ਤੁਸੀਂ ਸੁਣਾਓ ਆਪਣਾ, ਠੀਕ ਹੋ?
ਬਹੁਤ ਵਧੀਆ ਜੀ, ਵਧੀਆ। ਅੱਛਾ ਸਰ, ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਵਧੀਆ। ਅੱਛਾ ਮੈਮ, ਗੱਲ ਕਰੀਏ, ਤੁਸੀਂ ਸਰਪੰਚ ਹੋ ਇਸ ਪਿੰਡ ਦੇ, ਹੈ ਨਾ, ਬਹੁਤ ਕੁਛ ਇਸ ਪਿੰਡ ਲਈ ਵੀ ਕੀਤਾ ਅਤੇ ਅੱਗੇ ਵੀ ਬਹੁਤ ਕੁਛ ਕਰੋਗੇ। ਗੱਲ ਕਰਦੇ ਹਾਂ, ਇੱਕ ਨਾ ਫਿਲਮ ਆ ਰਹੀ ਹੈ ਬੂਹੇ ਬਾਰੀਆਂ, ਨੀਰੂ ਬਾਜਵਾ ਲੈ ਕੇ ਆ ਰਹੀ ਹੈ। ਉਸ 'ਚ ਵੀ ਨਾ ਇਹ ਦਰਸਾਉਂਦੀ ਹੈ ਫਿਲਮ ਕਿ ਕੁੜੀਆਂ ਹਰ ਚੀਜ਼ ਕਰ ਸਕਦੀਆਂ ਨੇ। ਕਿਤੇ ਨਾ ਕਿਤੇ ਆਪਾਂ ਨਾ ਕੁੜੀਆਂ ਨੂੰ ਕਹਿੰਦੇ ਹਾਂ ਵੀ ਉਹ ਇਹ ਚੀਜ਼ ਨਹੀਂ ਕਰ ਸਕਦੀ। ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗ ਰਿਹਾ ਹੋਏਗਾ, ਹੈ ਨਾ, ਕਈ ਬੰਦੇ ਕਹਿੰਦੇ ਹੋਣਗੇ ਵੀ ਸਰਪੰਚ ਬਣਾ ਤਾਂ ਦਿੱਤਾ, ਪਰ ਸਰਪੰਚ ਕੀ ਹੁੰਦਾ ਅਸਲ 'ਚ, ਕਿੰਨੀ ਜ਼ਿੰਮੇਵਾਰੀਆਂ ਹੁੰਦੀਆਂ ਉਹਦੇ ਸਿਰ, ਹੈ ਨਾ। ਇਸ ਫਿਲਮ 'ਚ ਵੀ ਦਿਖਾਇਆ ਗਿਆ ਵੀ ਕੁੜੀਆਂ ਅੱਜ ਦੇ ਟਾਈਮ 'ਚ ਕੁੜੀਆਂ ਨੂੰ ਕੀ ਲੱਗਦਾ ਅੱਗੇ ਆਉਣਾ ਔਖਾ ਆ?
ਨਹੀਂ ਜੀ, ਕੋਈ ਔਖਾ ਨਹੀਂ ਲੱਗਦਾ। ਪੜ੍ਹੀਆਂ ਲਿਖੀਆਂ ਕੁੜੀਆਂ ਮਤਲਬ ਕਿ ਬਾਹਰ ਜਾਂਦੀਆਂ ਨੇ, ਕੰਮ ਹਰੇਕ ਕੰਮ ਕਰਦੀਆਂ ਨੇ। ਜਿਹੜੀਆਂ ਮਤਲਬ ਕਿ ਨਹੀਂ ਪੜ੍ਹ ਸਕਦੀਆਂ ਜ਼ਿਆਦਾ, ਉਹ ਘਰ 'ਚ ਰਹਿੰਦੀਆਂ ਨੇ। ਉਹ ਬਾਹਰ ਨਹੀਂ ਆਪਣੇ ਉਹ ਕਰ ਸਕਦੀਆਂ, ਘਰੇ ਰਹਿੰਦੀਆਂ ਨੇ, ਘਰ ਦਾ ਕੰਮ ਕਰਦੀਆਂ ਨੇ।
ਕਿਤੇ ਨਾ ਕਿਤੇ ਮਜਬੂਰੀ ਵੀ ਮਾਰਦੀ ਹੈ।
ਹਾਂਜੀ, ਮਜਬੂਰੀ ਤਾਂ ਮਾਰਦੀ ਹੈ। ਮਜਬੂਰੀ ਤਾਂ ਪੜ੍ਹੇ ਲਿਖੇ ਦੀ ਮਾਰਦੀ ਹੈ, ਮਤਲਬ ਕਿ ਨਾ ਪੜ੍ਹਨ ਕਰਕੇ ਕੁੜੀਆਂ ਘਰੇ ਕੰਮ ਕਰਦੀਆਂ ਨੇ, ਘਰੇ ਰਹਿੰਦੀਆਂ ਨੇ। ਜਿਹੜੀਆਂ ਪੜ੍ਹ ਲਿਖ ਜਾਂਦੀਆਂ ਨੇ, ਉਹ ਮਤਲਬ ਕਿ ਬਾਹਰ ਆਪਣੇ ਅੰਦਰ ਅੰਦਰਲਾ ਵਿਸ਼ਵਾਸ ਹੁੰਦਾ ਉਹਨਾਂ ਦਾ, ਬਾਹਰ ਕੰਮ ਕਰਦੀਆਂ ਨੇ।
ਪਰ ਜਿਹੜੀ ਕੁੜੀਆਂ, ਹੈ ਨਾ, ਪੜ੍ਹਦੀਆਂ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੈਸੇ ਦੀ ਘਾਟ ਆ ਜਾਂਦੀ ਹੈ, ਫਿਰ ਕੁਛ ਇੱਦਾਂ ਦਾ ਫੈਮਿਲੀ ਹੋ ਜਾਂਦਾ ਕਿ ਫੈਮਿਲੀ 'ਚ ਬਹੁਤ ਪ੍ਰੋਬਲਮਸ ਹੁੰਦੀਆਂ ਨੇ।
ਹਾਂਜੀ, ਪ੍ਰੋਬਲਮ ਤਾਂ ਹੁੰਦੀਆਂ ਨੇ, ਤਾਂ ਹੀ ਉਹ ਘਰੇ ਰਹਿੰਦੀਆਂ ਨੇ। ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਪੜ੍ਹ ਨਹੀਂ ਲਿਖ ਨਹੀਂ ਪਾਉਂਦੀਆਂ, ਬਾਹਰ ਨਹੀਂ ਭੇਜਦੇ ਹੈਗੇ, ਪਿੱਛੋਂ ਵੀ ਹੁੰਦੀਆਂ ਨੇ, ਅੱਗੇ ਵੀ ਹੁੰਦੀਆਂ ਨੇ, ਤਾਂ ਕਿ ਉਹਨਾਂ ਨੂੰ ਇਹ ਮਜਬੂਰੀਆਂ ਮਾਰਦੀਆਂ ਨੇ।
ਇਹ ਮਜਬੂਰੀਆਂ ਮਾਰਦੀਆਂ। ਸਰ ਤੁਸੀਂ ਵੀ ਬੈਠੇ ਹੋ ਨਾ, ਗੱਲ ਕਰੀਏ, ਮੈਮ ਸਰਪੰਚ ਹੈ, ਹੈ ਨਾ, ਕਿਤੇ ਨਾ ਕਿਤੇ ਹੁੰਦਾ ਨਹੀਂ ਵੀ ਹਾਂ ਚਲੋ ਮੈਮ ਤਾਂ ਸਰਪੰਚ ਹੈ ਹੀ ਹੈ, ਪਰ ਅੱਜ ਦੇ ਟਾਈਮ 'ਚ ਕੁੜੀਆਂ ਨੂੰ ਵੀ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ।
ਬਿਲਕੁਲ ਸਰ, ਜਿੱਦਾਂ ਸਾਡੇ ਸਰਪੰਚ ਸਾਹਿਬ ਨੇ ਤਾਂ ਇਹਨਾਂ ਦੇ ਕੰਮ ਤਕਰੀਬਨ ਇਹਨਾਂ ਦੇ ਹਸਬੈਂਡ ਵਗੈਰਾ ਨੂੰ ਹੀ ਕਰਨੇ ਪੈਂਦੇ ਨੇ ਨਾਲ ਹੋ ਕੇ। ਕਈਆਂ ਨੂੰ ਇਤਰਾਜ਼ ਵੀ ਹੁੰਦਾ ਆ ਵੀ ਸਰਪੰਚ ਖੁਦ ਨਹੀਂ ਹੈਗੇ ਜਾਂ ਕਿਤੇ ਬੈਠਣਾ ਜਾ ਕੇ ਪੰਚਾਇਤ ਦੇ ਵਿੱਚ, ਤਾਂ ਉੱਥੇ ਕੁਛ ਗੱਲਾਂ ਇੱਦਾਂ ਦੀਆਂ ਆ ਜਾਂਦੀਆਂ ਵੀ ਇਹਨਾਂ ਨੂੰ ਪਿੰਡ 'ਚ ਅਸੀਂ ਨਹੀਂ ਜਾਣ ਦਿੰਦੇ, ਤਾਂ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਘਰ ਰਹਿਣਾ, ਜਦ ਕਿ ਉਹ ਫੈਸਲੇ ਇਹ ਖੁਦ ਵੀ ਲੈ ਸਕਦੇ ਨੇ ਜਾ ਕੇ, ਪਰ ਸਾਨੂੰ ਖੁਦ ਨੂੰ ਜਾਣਾ ਪੈਂਦਾ। ਸਾਡੀ ਮਜਬੂਰੀ ਹੁੰਦੀ ਹੈ ਵੀ ਇਹਨਾਂ ਨੂੰ ਸ਼ਾਇਦ ਪਿੰਡ ਬਾਰੇ ਕੁਛ ਘੱਟ ਪਤਾ ਹੁੰਦਾ, ਸਾਨੂੰ ਬੰਦਿਆਂ ਦੀ ਸਾਰਿਆਂ ਦਾ ਪਤਾ ਹੁੰਦਾ ਆ ਕਿਹੜਾ ਬੰਦਾ ਕਿਸ ਤਰ੍ਹਾਂ ਦਾ ਹੈ, ਕਿੱਦਾਂ ਉਹਨਾਂ ਨਾਲ ਗੱਲ ਕਰਨੀ ਅਸੀਂ।
ਅੱਛਾ, ਇਸ ਪਿੰਡ 'ਚ ਕੀ ਕੀ ਫੈਸਿਲਿਟੀਜ਼ ਨੇ, ਹੈ ਨਾ? ਤੁਸੀਂ ਮੈਨੂੰ ਪਤਾ ਲੱਗਿਆ ਸੀਗਾ ਇਸ ਪਿੰਡ 'ਚ ਨਾ ਘੱਟੋ ਘੱਟ 900 ਦੇ ਕਰੀਬ ਕੁਛ ਇੰਨੇ ਕੁ ਪੌਦੇ ਲੱਗੇ ਹੋਏ ਨੇ।
ਹਾਂਜੀ, ਅਸੀਂ ਦਰੱਖਤ ਲਾਏ ਸੀ 2021 ਦੇ ਵਿੱਚ ਲਗਾਏ ਸੀਗੇ, ਪੰਚਾਇਤ ਵੱਲੋਂ ਹੀ ਲਗਾਏ ਗਏ ਸੀ। 950 ਦਰੱਖਤ ਲਾਏ ਸੀਗੇ ਅਸੀਂ, ਅਤੇ ਉਹਦੇ ਵਿੱਚੋਂ ਕੁਝ ਖੇਤਾਂ ਖੂਤਾਂ ਵਾਲੇ ਤੁਹਾਨੂੰ ਪਤਾ ਲਵਾ ਵੱਢਣ ਲੱਗੇ ਵਿੱਚ ਹੈਰੋਂ ਦੇ ਵਿੱਚ, ਉਹਨੂੰ ਵੀ ਖਰਾਬ ਕਰ ਦਿੰਦੇ ਦਰੱਖਤ ਨੂੰ। ਕੁਛ ਇੱਦਾਂ ਦੇ ਲੋਕ ਆ, ਉਹਨਾਂ ਦਰੱਖਤਾਂ ਦੀ ਜੜ੍ਹ ਖਿੱਚ ਕੇ ਉੱਥੇ ਹੀ ਛੱਡ ਦਿੰਦੇ ਨੇ। ਉਹਨਾਂ ਗੱਲਾਂ ਦਾ ਸਰਕਾਰ ਤੱਕ ਵੀ ਨਹੀਂ ਪਹੁੰਚਦੀਆਂ ਇਹ, ਜਾਂ ਨਾ ਸਰਕਾਰ ਵੱਲੋਂ ਕੋਈ ਇਹੋ ਜਿਹੀ ਫੈਸਿਲਿਟੀਆਂ ਨਹੀਂ। ਹਰਿਆਲੀ ਤਾਂ ਕਾਫੀ ਜ਼ਿਆਦਾ ਹੋਰ ਵੀ ਹੋ ਸਕਦੀ ਆ। ਸਰਪੰਚ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਸਾਥ ਦਿੰਦੇ ਨੇ ਵੀ ਦਰੱਖਤ ਲਗਾਏ ਜਾਣ। ਅਸੀਂ ਲਾਏ ਵੀ ਆ, ਤੁਸੀਂ ਦੇਖਿਆ ਹੋਵੇਗਾ ਪਿੱਛੇ ਰੋਡ ਦੇ ਉੱਤੇ ਕਾਫੀ ਜ਼ਿਆਦਾ ਦਰੱਖਤ ਲਾਏ ਆ, ਆਪਣੀ ਮਿਹਨਤ ਨਾਲ ਬਚਾਏ ਵੀ ਹੋਏ ਆ ਉਹ। ਪਰ ਅਸੀਂ ਪਿੰਡ 'ਚ ਸਾਨੂੰ ਜਦੋਂ ਸਰਕਾਰ ਵੱਲੋਂ ਕੋਈ ਰਿਸਪੋਂਸ ਨਹੀਂ ਮਿਲਦਾ ਦਰੱਖਤ ਸਾਂਭਣ ਦਾ, ਤਾਂ ਉੱਥੇ ਆ ਕੇ ਸਾਨੂੰ ਪਿੱਛੇ ਹਟਣਾ ਪੈ ਜਾਂਦਾ ਹੈ।
ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਤੁਸੀਂ ਪਿੰਡ ਲਈ ਕੁਛ ਇਹੋ ਜਿਹੀ ਚੀਜ਼ ਕਰਨਾ ਚਾਹੁੰਦੇ ਹੋ ਆਪਣੇ ਪਿੰਡ ਲਈ ਕਿ ਜਿਹਦੇ ਨਾਲ ਹੈ ਨਾ ਪਿੰਡ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਅਤੇ ਇਹਦਾ ਮਾਣ ਵੀ ਮਹਿਸੂਸ ਹੋਵੇ?
ਹਾਂਜੀ, ਪਿੰਡ 'ਚ ਸਰਪੰਚ ਨੂੰ ਕਰਨੀ ਚਾਹੀਦੀ ਹੈ, ਜਿਵੇਂ ਉੱਪਰੋਂ ਪੈਸਾ ਆਵੇ। ਪਿੰਡ 'ਚ ਡਿਸਪੈਂਸਰੀ ਹੋਣੀ ਚਾਹੀਦੀ ਹੈ। ਪਿੰਡ 'ਚ ਮਤਲਬ ਕਿ ਵਧੀਆ ਤਰੀਕੇ ਨਾਲ ਸਾਰਾ ਕੁਛ ਹੋਣਾ ਚਾਹੀਦਾ ਹੈ।
ਸਾਰਾ ਕੁਝ, ਡਿਸਪੈਂਸਰੀ ਬਹੁਤ ਜ਼ਰੂਰੀ ਹੈ।
ਹਾਂਜੀ, ਡਿਸਪੈਂਸਰੀ ਬਹੁਤ, ਪੰਚਾਇਤ ਘਰ ਹੋਵੇ, ਡਿਸਪੈਂਸਰੀ।
ਜਿੱਦਾਂ ਪੰਚਾਇਤ ਘਰ ਹੋ ਗਏ, ਮੈਰਿਜ ਪੈਲੇਸ ਵਗੈਰਾ, ਸਾਨੂੰ ਇਹਨਾਂ ਚੀਜ਼ਾਂ ਦੀ ਹਜੇ ਕਮੀ ਆ। ਗਰਾਊਂਡ ਛੱਡਿਆ ਸੀ ਪਿੱਛੇ ਜਿਹੇ, ਉਹ ਗਰਾਊਂਡ ਦੀ ਹਜੇ ਚਾਰ ਦੀਵਾਰੀ ਰਹਿੰਦੀ ਆ ਅਤੇ ਟਰੈਕ ਬਣਨ ਤੋਂ ਰਹਿੰਦਾ। ਸ਼ਾਇਦ ਸਾਨੂੰ ਮਨਰੇਗਾ ਵੱਲੋਂ ਸ਼ਾਇਦ।
ਸਰ, ਤੁਸੀਂ ਗਰਾਊਂਡ ਦੀ ਗੱਲ ਕੀਤੀ, ਮੈਂ ਨਾ ਤੁਹਾਡੀ ਭੰਗੜੇ ਵਾਲੀ ਫੋਟੋ ਦੇਖਦਾ ਸੀਗਾ, ਇੱਥੇ ਲੱਗੀ ਹੋਈ ਹੈ, ਹੈ ਨਾ, ਕਾਲਜ ਦੇ ਟਾਈਮ 'ਚ ਸੀ।
ਹਾਂਜੀ, ਬਿਲਕੁਲ ਸਰ, ਅਸੀਂ ਜਦੋਂ ਪੜ੍ਹਦੇ ਹੁੰਦੇ ਸੀਗੇ ਮਲਟੀਪਰਪਸ ਸਕੂਲ 'ਚ ਵੀ ਪੜ੍ਹੇ ਹਾਂ ਅਸੀਂ, ਉੱਥੋਂ ਪਹਿਲੀ ਟੀਮ ਸਾਡੀ ਉਹ ਤਿਆਰ ਹੋਈ ਸੀਗੀ ਭੰਗੜੇ ਦੀ, ਅਤੇ ਅਸੀਂ ਉਹਨੂੰ ਸਟੇਟ ਲੈਵਲ 'ਤੇ ਵੀ ਲੈ ਗਏ ਸੀ, ਤਾਂ ਉੱਥੇ ਥੋੜ੍ਹਾ 15 ਕੁ ਮਿੰਟ ਲੇਟ ਹੋਣ ਪਿੱਛੇ ਡਿਸਕੁਆਲੀਫਾਈ ਹੋ ਗਈ ਸਾਡੀ ਟੀਮ। ਉਸ ਤੋਂ ਬਾਅਦ ਅਸੀਂ ਭੰਗੜੇ ਨਹੀਂ ਕਰਿਆ ਹੈਗਾ। ਸਟੇਟ 'ਤੇ ਵੀ ਕੀਤਾ ਹੈ ਭੰਗੜਾ ਸਟੇਜ 'ਤੇ, ਜਿੱਦਾਂ ਗੁਰਦਾਸ ਮਾਨ ਸਾਹਿਬ ਹੋ ਗਏ ਸਾਡੇ, ਅੱਜ ਕੱਲ੍ਹ CM Bhagwant Mann ਜੀ ਨੇ, ਉਹ ਵੀ ਸਾਡੇ ਨਾਲ ਹੀ ਬੈਠੇ ਹੁੰਦੇ ਸੀਗੇ ਤਕਰੀਬਨ ਅਸੀਂ ਜਦੋਂ ਭੰਗੜਾ ਕਰਦੇ ਸੀਗੇ। ਰਾਣਾ ਰਣਵੀਰ ਜੀ ਹੋ ਗਏ, ਜਿੱਦਾਂ ਆਪਣੇ ਗੁੱਗੂ ਗਿੱਲ ਭਾਜੀ ਹੋਣੀ ਹੋ ਗਏ, ਸ਼ੰਕਰ ਸ਼ਾਨੀ ਵਗੈਰਾ, ਹਰਭਜਨ ਮਾਨ ਜੀ, ਸਾਰਿਆਂ ਨਾਲ ਤਕਰੀਬਨ ਅਸੀਂ ਕੀਤਾ ਹੋਇਆ ਭੰਗੜਾ।
ਅੱਛਾ, ਵਧੀਆ ਕਿਹੜਾ ਲੱਗਦਾ ਆਰਟਿਸਟ ਅੱਜ ਦੇ ਟਾਈਮ ਦਾ?
ਵੈਸੇ ਅੱਜ ਦੇ ਟਾਈਮ ਦਾ ਜਿਵੇਂ ਪ੍ਰਿੰਸ ਕਮਲਜੀਤ ਆਪਣਾ ਚੇਤਾ ਸਿੰਘ ਮੂਵੀ ਆ ਰਹੀ ਆਈ ਹੈ ਉਹਨਾਂ ਦੀ, ਉਹ ਵਧੀਆ ਦਿਖਾਉਂਦੇ ਆ ਸਾਡੇ ਸਮਾਜ ਨੂੰ ਲੈ ਕੇ, ਕਾਫੀ ਕੁਛ ਜਾਗਰੂਕਤਾ ਮਿਲਦੀ ਆ। ਜਿੱਦਾਂ ਸਿੱਧੂ ਬਾਈ ਸੀਗੇ, ਉਹਨਾਂ ਨੇ ਵੀ ਸ਼ਾਇਦ ਹਥਿਆਰਾਂ ਨੂੰ ਲੈ ਕੇ ਤਾਂ ਗੱਲਾਂ ਕੀਤੀਆਂ ਨੇ, ਪਰ ਕਿਤੇ ਨਾ ਕਿਤੇ ਸਾਨੂੰ ਵੀ ਲੱਗਦਾ ਸਿੱਖਣ ਨੂੰ ਮਿਲਿਆ ਕੁਛ ਉਹਨਾਂ ਤੋਂ। ਜਿੱਦਾਂ ਉਹਨਾਂ ਦੇ ਕਿਸੇ ਵੀ ਮੂਵੀ ਦੇ ਵਿੱਚ ਜਾਂ ਜੋ ਉਹਦੇ ਗਾਣੇ ਗੂਣੇ ਵਗੈਰਾ ਨੇ, ਉਹਦੇ ਵਿੱਚ ਲੇਡੀਜ਼ ਨਾਲ ਜ਼ਿਆਦਾ ਉਹਨੇ ਮਤਲਬ ਜਿੱਦਾਂ ਆਪਾਂ ਕਹਿ ਸਕਦੇ ਹਾਂ ਪਰਿਵਾਰ 'ਚ ਬੈਠ ਕੇ ਅਸੀਂ ਗਾਣੇ ਸੁਣ ਸਕਦੇ ਹਾਂ ਉਹਦੇ।
ਸੁਣ ਸਕਦੇ ਹਾਂ।
ਹਾਂਜੀ, ਇੱਦਾਂ ਦੇ ਕਲਾਕਾਰਾਂ ਨੂੰ ਅਸੀਂ ਪਸੰਦ ਕਰਦੇ ਹਾਂ, ਨਾ ਕਿ ਹਥਿਆਰਾਂ ਵਾਲਿਆਂ ਨੂੰ ਜ਼ਿਆਦਾ। ਜਿੱਦਾਂ ਪਿੰਡ ਵਿੱਚ ਇੱਦਾਂ ਕਰਦੇ ਆ, ਉੱਦਾਂ ਕਰਦੇ ਆ, ਕੁਛ ਇੱਦਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਹਥਿਆਰਾਂ ਨੂੰ ਲੈ ਕੇ ਗਾਣੇ ਜ਼ਰੂਰ ਹੋਣ, ਸਾਨੂੰ ਸਿੱਖਣ ਨੂੰ ਵੀ ਕੁਛ ਮਿਲਣਾ ਚਾਹੀਦਾ ਉਹਨਾਂ ਤੋਂ।
ਸਿੱਖਣ ਨੂੰ ਵੀ ਮਿਲੇ। ਅੱਛਾ ਮੈਮ, ਗੱਲ ਕਰੀਏ ਅੱਜ ਦੇ ਟਾਈਮ 'ਚ ਨਾ ਨੀਰੂ ਬਾਜਵਾ ਇੱਕ ਫਿਲਮ ਜਿਹੜੀ ਬੂਹੇ ਬਾਰੀਆਂ ਲੈ ਕੇ ਆ ਰਹੀ ਹੈ, ਤੁਸੀਂ ਟ੍ਰੇਲਰ ਦੇਖਿਆ, ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਰਿਲੇਟਡ?
ਨਹੀਂ, ਮੈਂ ਵੈਸੇ ਫਿਲਮ ਦੇਖੀ ਤਾਂ ਹੈ ਨਹੀਂ।
ਨਹੀਂ, ਟ੍ਰੇਲਰ ਦਿਖਾਇਆ ਤੁਹਾਨੂੰ ਹੈ ਨਾ ਜਿਹੜਾ ਨੀਰੂ ਬਾਜਵਾ, ਕਿੱਦਾਂ ਲੱਗਿਆ ਵੀ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਰਿਹਾ ਤੇ ਕੁੜੀਆਂ ਨੂੰ ਹੈ ਨਾ, ਕੋਈ ਵੀ ਇਸ 'ਚ ਦੇਖ ਲਓ ਹੀਰੋ ਨਹੀਂ ਹੈ, ਕੋਈ ਵੀ ਮੇਲ ਐਕਟਰ ਨਹੀਂ ਹੈ, ਸਾਰੀ ਫੀਮੇਲ ਐਕਟਰਸ ਹੈ ਜਿਹੜੀਆਂ ਬਹੁਤ ਵਧੀਆ ਅੱਗੇ ਹੀਰੋ ਮਤਲਬ ਹੀਰੋਇਨਸ ਨੇ ਜਿਹੜੀ ਮੇਨ 'ਤੇ ਨੇ। ਕਿੱਦਾਂ ਦਾ ਹੈ ਨਾ ਲੱਗ ਰਿਹਾ ਵੀ ਕੁੜੀਆਂ ਲਈ ਵੀ ਕੋਈ ਚੀਜ਼ ਆ ਰਹੀ ਹੈ?
ਹਾਂਜੀ, ਠੀਕ ਹੈ, ਕੁੜੀਆਂ ਨੂੰ ਅੱਗੇ ਦੇਖਣ ਨੂੰ ਮਿਲਦਾ ਹੈ, ਜਿਵੇਂ ਕੁੜੀਆਂ ਦੇਖਦੀਆਂ ਨੇ ਅੱਗੇ, ਉਹਨਾਂ ਦੇ ਵੀ ਜੀਅ ਕਰਦਾ ਹੈ, ਮਤਲਬ ਕਿ ਮਨ ਕਰਦਾ ਹੈ ਅਸੀਂ ਬਾਹਰ ਜਾਈਏ, ਕੁਛ ਕਰੀਏ, ਵਧੀਆ ਲੱਗਦਾ ਹੈ ਉਹਨਾਂ ਨੂੰ।
ਤੁਸੀਂ ਕੀ ਕਹਿਣਾ ਕੋਈ ਸਰ?
ਬਸ ਠੀਕ ਆ, ਇੱਦਾਂ ਹੀ ਕਹਿਣਾ ਸੀਗਾ, ਜਿੱਦਾਂ ਬੂਹੇ ਬਾਰੀਆਂ ਮੂਵੀ ਆ ਰਹੀ ਆ, ਸ਼ਾਇਦ ਇਹ ਕੁੜੀਆਂ ਨੂੰ ਲੈ ਕੇ ਹੀ ਪ੍ਰਫੁੱਲਤ ਕਰਨ ਵਿੱਚ ਦਿਖਾਈ ਜਾ ਰਹੀ ਆ, ਟ੍ਰੇਲਰ ਤੋਂ ਦੇਖਣ ਨੂੰ ਲੱਗਦਾ ਆ, ਦੇਖਣੀ ਵੀ ਚਾਹੀਦੀ ਆ ਸਾਨੂੰ। ਪਰ ਅਸੀਂ ਤਾਂ ਸਰਪੰਚੀ ਨੂੰ ਲੈ ਕੇ ਗੱਲ ਕਰ ਸਕਦੇ ਹਾਂ ਜ਼ਿਆਦਾ, ਮੂਵੀ ਵਗੈਰਾ ਨੂੰ ਲੈ ਕੇ ਤਾਂ ਨਹੀਂ ਸਾਨੂੰ ਆਉਂਦੀਆਂ ਹੈਗੀਆਂ ਗੱਲਾਂ ਜ਼ਿਆਦਾ ਜੀ। ਹਾਂਜੀ
ਅੱਛਾ, ਨਹੀਂ ਮੈਂ ਇਹ ਸੁਣਿਆ ਭੰਗੜੇ ਵਾਲੇ ਹੁੰਦੇ ਨਾ, ਭੰਗੜੇ ਵਾਲੇ ਨਾ ਬੋਲੀਆਂ ਬੜੀ ਯਾਦ ਰੱਖੀ ਨੇ।
ਹਾਂਜੀ। ਨਹੀਂ ਸਰ, ਹੁਣ ਤਾਂ ਭੁੱਲ ਗਏ, ਕਬੀਲਦਾਰੀਆਂ 'ਚ ਪੈ ਗਏ ਜੀ।
ਕਬੀਲਦਾਰੀ ਸ਼ੌਂਕ ਐਡਾ ਭੰਗੜੇ ਦਾ ਸ਼ੌਂਕ ਹੈ ਨਾ ਸੀਗਾ, ਸ਼ੌਂਕ ਮਰ ਕਿਵੇਂ ਗਿਆ?
ਹਾਂਜੀ ਹਾਂਜੀ, ਬਿਲਕੁਲ ਸਰ। ਬਸ ਸਰ, ਕਬੀਲਦਾਰੀਆਂ ਕਰਕੇ ਹੋ ਜਾਂਦਾ, ਪਿੱਛੇ ਹਟ ਜਾਂਦੇ ਹਾਂ, ਮੈਰਿਜ ਹੋ ਗਈ, ਬੱਚਿਆਂ ਵਿੱਚ ਆਪਣਾ ਚੱਲ ਪੈਂਦਾ ਅੱਗੇ, ਘਰੇਲੂ ਗੱਲਾਂ ਹੋਣ ਲੱਗ ਜਾਂਦੀਆਂ ਨੇ ਜੀ।
ਤੇ ਆਪਣਾ ਸ਼ੌਂਕ ਮਾਰਦਾ।
ਹਾਂਜੀ ਬਿਲਕੁਲ ਜੀ, ਸ਼ੌਂਕ ਤਾਂ ਹੈਗਾ, ਹੁਣ ਵੀ ਨੱਚ ਲਈਦਾ ਵਿਆਹ ਸ਼ਾਦੀਆਂ 'ਚ, ਯਾਰ ਦੋਸਤ ਦੇ 'ਚ, ਪਰ ਇੱਦਾਂ ਨਹੀਂ ਵੀ ਅੱਗੇ ਵਧਣ ਨੂੰ ਨਹੀਂ ਮਿਲਿਆ ਹੈਗਾ ਉਸ ਤੋਂ ਬਾਅਦ। ਕੋਈ ਸਾਨੂੰ ਆਪਣੇ ਵੱਲੋਂ ਕਮੀ ਰਹਿ ਗਈ ਸੀਗੀ ਡਿਸਕੁਆਲੀਫਾਈ ਟੀਮ ਹੋਣ ਕਰਕੇ, ਨਹੀਂ ਤਾਂ ਅੱਜ ਕੁਛ ਹੋਰ ਹੋਣਾ ਸੀਗਾ।
ਅੱਜ ਕੁਛ ਹੋਰ ਹੋਣਾ ਸੀ।
ਹਾਂਜੀ ਹਾਂਜੀ।
ਅੱਛਾ।
ਅਤੇ ਗੱਲ ਇੱਦਾਂ ਆ ਵੀ ਅਸੀਂ ਤਾਂ ਇੱਕ ਸੁਨੇਹਾ ਲਾ ਸਕਦੇ ਹਾਂ ਆਪਣਾ ਸਮਾਜ ਨੂੰ, ਜਿੱਦਾਂ ਪਿੰਡਾਂ ਵਿੱਚ ਸਰਪੰਚੀਆਂ ਨੇ, ਪਿੰਡ ਵਿੱਚ ਪਾਰਟੀਬਾਜ਼ੀ ਨਾ ਜ਼ਿਆਦਾ ਰੱਖੀ ਜਾਵੇ, ਪਿੰਡ ਦਾ ਪਿੰਡ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਆ ਸਭ ਨੂੰ ਜੀ। ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਅਸੀਂ।
ਅੱਛਾ, ਪਿੰਡਾਂ 'ਚ ਪਿਆਰ ਦੇਖਣ ਨੂੰ ਬੜਾ ਮਿਲਦਾ ਹੈ ਨਾ, ਜਿਵੇਂ ਇੱਕ ਕਹਿ ਲਓ ਰਿਲੇਸ਼ਨ ਹੁੰਦਾ ਨਾ ਜਿਹੜਾ ਅਸਲੀ ਮਹੱਤਵ, ਰਿਸ਼ਤਿਆਂ ਦਾ ਅਸਲੀ ਮਹੱਤਵ ਕੀ ਹੁੰਦਾ? ਰਿਸ਼ਤੇ ਕਿਹਾ ਕਿਹਨੂੰ ਜਾਂਦਾ ਰਿਸ਼ਤੇ? ਪਹਿਲੀ ਗੱਲ ਤਾਂ ਵਰਡ ਹੁੰਦਾ ਕਿੰਨਾ ਵੱਡਾ ਆ।
ਬਹੁਤ ਵੱਡਾ ਵਰਲਡ ਆ ਜੀ ਇਹ, ਪਰਮਾਤਮਾ ਵੱਲੋਂ ਦੇਣ ਆ ਸਾਨੂੰ ਜੀ ਰਿਸ਼ਤਿਆਂ ਦੀ। ਸਾਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ ਬਿਲਕੁਲ। ਮਾਂ ਬਾਪ ਹੋ ਗਏ, ਭੈਣ ਭਰਾ, ਭਾਬੀਆਂ ਭਰਾ, ਜਿਵੇਂ ਬੱਚੇ ਛੋਟੇ ਛੋਟੇ, ਛੋਟੇ ਨਾਲ ਛੋਟਾ ਰਹਿਣਾ ਚਾਹੀਦਾ ਤਕਰੀਬਨ ਸਾਨੂੰ, ਵੱਡਿਆਂ ਨਾਲ ਵੱਡਾ। ਇਹ ਰਿਸ਼ਤੇ ਪਰਮਾਤਮਾ ਵੱਲੋਂ ਹੀ ਮਿਲਦੇ ਆ ਸਾਨੂੰ ਜੀ, ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਆ।
ਅਸਲ ਸਭ ਤੋਂ ਵੱਡਾ ਰਿਸ਼ਤਾ ਕਿਹੜਾ ਹੁੰਦਾ?
ਸਭ ਤੋਂ ਵੱਡਾ ਰਿਸ਼ਤਾ ਤਾਂ ਮਾਂ ਬਾਪ ਦਾ ਹੀ ਹੁੰਦਾ ਜੀ।
ਮਾਂ ਬਾਪ ਦਾ। ਮਾਂ ਬਾਪ ਜਦੋਂ ਤੁਹਾਨੂੰ ਡਾਂਟਦੇ ਸੀਗੇ, ਕਰਦੇ ਸੀਗੇ ਵੀ ਕੀ ਕਰੀ ਜਾਂਦਾ, ਕਿਉਂਕਿ ਤੁਹਾਨੂੰ ਭੰਗੜੇ ਦਾ ਸ਼ੌਂਕ ਹੋਏਗਾ ਹੈ ਨਾ, ਇੱਕ ਟਾਈਮ 'ਚ ਉਹ ਵੀ ਰੋਕਦੇ ਹੋਣਗੇ ਜਾਂ ਫਿਰ ਕਿਤੇ ਨਾ ਕਿਤੇ ਕੁਛ ਤਾਂ ਕਰਦੇ ਹੋਣੇ ਨਾ ਵੀ ਕੀ ਕਰੀ ਜਾਂਦਾ ਤੂੰ, ਇਸ ਤੋਂ ਵਧੀਆ ਪੜ੍ਹ ਲਿਖ ਲਾ, ਕੁਛ ਕਰ ਲਾ, ਹੈ ਨਾ।
ਹਾਂ, ਡਾਂਟਦੇ ਹੁੰਦੇ ਸੀਗੇ, ਪਰ ਰੋਕਿਆ ਵੀ ਕਦੇ ਨਹੀਂ ਕਿਸੇ ਗੇਮ ਨੂੰ ਲੈ ਕੇ। ਜਿੱਦਾਂ ਕਬੱਡੀ ਵੀ ਖੇਡਦੇ ਰਹੇ ਹਾਂ ਜਾਂ ਭੰਗੜੇ ਦੀ ਟੀਮ 'ਚ ਰਹੇ ਹਾਂ, ਕਦੀ ਉਹਨਾਂ ਨੇ ਰੋਕਿਆ ਨਹੀਂ ਹੈਗਾ ਸਾਨੂੰ।
ਕਬੱਡੀ 'ਚ ਕਿੰਨੀ ਮੱਲਾਂ ਮਾਰੀਆਂ ਨੇ?
ਕਬੱਡੀ 'ਚ ਡਿਸਟ੍ਰਿਕਟ ਲੈਵਲ 'ਤੇ ਉਹ ਤੋਂ ਅੱਗੇ ਨਹੀਂ ਗਏ ਹੈਗੇ, ਬਸ ਡਿਸਟ੍ਰਿਕਟ ਲੈਵਲ 'ਤੇ ਹੀ ਰਹੇ, ਬਸ ਗਰਾਊਂਡ 'ਚ ਖੇਡਦੇ ਸੀਗੇ।
ਤੇ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਮਜਬੂਰੀ ਮਾਰ ਗਈ।
ਨਹੀਂ, ਪਲੱਸ 2 ਤੱਕ ਬਸ ਡਿਸਟ੍ਰਿਕਟ ਲੈਵਲ 'ਤੇ ਹੀ ਖੇਡੇ ਸੀਗੇ, ਉਹ ਤੋਂ ਅੱਗੇ ਜਿਵੇਂ ਹੋਰ ਵੀ ਟੀਮਾਂ ਹੁੰਦੀਆਂ, ਵਧੀਆ ਮੁੰਡੇ ਖੇਡਦੇ ਆ, ਉਹ 'ਚ ਅੱਗੇ ਉਹ ਸਿਲੈਕਟ ਹੋ ਜਾਂਦੇ ਆ ਜੀ।
ਸਿਲੈਕਟ ਹੋਏ ਨੇ। ਅੱਛਾ, ਤੁਸੀਂ ਖੇਡਦੇ ਰਹੇ ਹੋ ਖੇਡਾਂ?
ਨਹੀਂ ਜੀ, ਅਸੀਂ ਨਹੀਂ ਖੇਡੇ। ਕੁੜੀਆਂ ਮਤਲਬ ਕਿ ਇਹ ਛੋਟੇ ਖੇਡਾਂ ਖਿਡਾਉਂਦੇ ਸੀ, ਜਿਵੇਂ ਖੋ ਖੋ ਵਗੈਰਾ, ਸਟਾਪੂ ਹੁੰਦਾ ਸੀ ਕੁੜੀਆਂ ਦਾ, ਇਹ ਖਿਡਾਈਆਂ ਨੇ ਬਸ, ਹੋਰ ਨਹੀਂ ਕੁਛ ਖੇਡੇ ਹੈਗੇ।
ਕਿਉਂ? ਅੱਛਾ, ਜਦੋਂ ਚਾਰ ਪੰਜ ਸਹੇਲੀਆਂ ਇਕੱਠੀਆਂ ਬੈਠਦੀਆਂ ਨੇ, ਕਿੱਦਾਂ ਦੀ ਗੱਲਾਂ ਹੁੰਦੀਆਂ ਹਨਾ ਵੀ ਬੋਲਦੇ ਹੀ ਰਹਿੰਦੇ ਆ? ਮਤਲਬ ਮੈਂ ਸੁਣਿਆ ਕੁੜੀਆਂ ਜ਼ਿਆਦਾ ਬੋਲਦੀਆਂ।
ਹਾਂਜੀ ਹਾਂ, ਕੁੜੀਆਂ ਆਪਣੀਆਂ ਗੱਲਾਂ ਕਰਦੀਆਂ ਨੇ, ਮਤਲਬ ਇੱਕ ਸਹੇਲੀਆਂ ਦੀ ਆਪਣੀਆਂ ਗੱਲਾਂ ਹੁੰਦੀਆਂ ਨੇ, ਕੁੜੀਆਂ ਕੁੜੀਆਂ ਜਿੱਥੇ ਇਕੱਠੀਆਂ ਹੋ ਜਾਂਦੀਆਂ ਨੇ, ਆਹ ਸੂਟ ਲੈਣਾ, ਉਹ ਲੈਣਾ, ਉਹਦੇ ਕੱਪੜੇ ਚੰਗੇ ਨੇ, ਇਹੀ ਗੱਲਾਂ ਹੁੰਦੀਆਂ ਨੇ ਕੁੜੀਆਂ ਦੀਆਂ। ਹਾਂਜੀ।
ਤੀਆਂ ਦਾ ਮੇਲਾ ਜਦੋਂ ਆਉਂਦਾ, ਚਾਅ ਜਿਹਾ ਚੜ੍ਹਦਾ?
ਹਾਂਜੀ, ਬਹੁਤ ਚੜ੍ਹਦਾ ਚਾਅ। ਤੀਆਂ ਨੂੰ ਕੁੜੀਆਂ ਮਹਿੰਦੀ ਲਾਉਂਦੀਆਂ ਨੇ, ਝੂਲਾ ਝੂਲਦੀਆਂ ਨੇ, ਬਸ ਜਿਵੇਂ ਮੌਸਮ ਠੀਕ ਹੁੰਦਾ, ਉਹਨਾਂ ਨੂੰ ਵਧੀਆ ਦੇਖਣ ਨੂੰ ਮਿਲਦਾ ਹੈ। ਬਹੁਤ ਮਤਲਬ ਕਿ ਵਧੀਆ ਲੱਗਦਾ ਉਹਨਾਂ ਨੂੰ ਕੁੜੀਆਂ।
ਵਧੀਆ ਲੱਗਦਾ। ਸਭ ਤੋਂ ਵਧੀਆ ਗੱਲ ਹੈ ਨਾ, ਭੈਣ ਭਾਈ ਦਾ ਰਿਸ਼ਤਾ ਬੜਾ ਸੋਹਣਾ ਹੁੰਦਾ ਹੈ।
ਹਾਂਜੀ, ਬਹੁਤ ਵਧੀਆ ਹੁੰਦਾ ਭੈਣ ਭਾਈ ਦਾ।
ਤੇ ਭੈਣ ਭਾਈ ਦੇ ਰਿਸ਼ਤੇ ਜਿਹੜੇ ਹੁੰਦੇ ਨੇ ਨਾ, ਉਹ ਕਹਿ ਲਓ ਵੀ ਇੱਦਾਂ ਦਾ ਰਿਸ਼ਤਾ ਹੁੰਦਾ ਹੈ ਕਿ ਜੱਗ ਜਿਹਨੂੰ ਇੱਕ ਵਾਰੀ ਆਪਾਂ ਭੈਣ ਮੰਨ ਲਈਏ, ਫਿਰ ਭਾਈ ਮੰਨ ਲਈਏ ਨਾ, ਉਹਦੀ ਆਪਾਂ ਉਹਦੀ ਰੱਖਿਆ ਇੱਦਾਂ ਦੀ ਕਰਨੀ ਹੈ ਕਿ ਹਾਂ, ਉਹਨੂੰ ਕਿਸੇ ਵੀ ਗੱਲ ਦੀ ਕੋਈ ਵੀ ਆਂਚ ਨਹੀਂ ਆਉਣੀ ਚਾਹੀਦੀ।
ਹਾਂਜੀ, ਭੈਣ ਭਰਾ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ। ਭਰਾਵਾਂ ਨੂੰ ਵੀ ਹੋਣਾ ਚਾਹੀਦਾ ਭੈਣ ਨਾਲ ਅਸੀਂ ਵਧੀਆ ਰਿਸ਼ਤਾ ਨਿਭਾਈਏ। ਭੈਣਾਂ ਨੂੰ ਵੀ ਮਤਲਬ ਕਿ ਭਾਈਆਂ ਨਾਲ ਇੰਨਾ ਹੀ ਪਿਆਰ ਹੁੰਦਾ।
ਇੰਨਾ ਹੀ ਪਿਆਰ ਹੁੰਦਾ।
ਹਾਂਜੀ।
ਆਪਣਾ ਭਾਈ ਤਾਂ ਸਭ ਨੂੰ ਹੀ ਪਿਆਰਾ ਹੁੰਦਾ।
ਹਾਂਜੀ।
ਤੇ ਗੱਲ ਕਰੀਏ ਵੀਰੇ, ਤੁਸੀਂ ਭੰਗੜਾ ਵੀ ਕੀਤਾ, ਕਾਲਜ ਟਾਈਮ ਦੀ ਕੋਈ ਇੱਕ ਇੱਦਾਂ ਦੀ ਯਾਦ?
ਨਹੀਂ, ਪਹਿਲਾਂ ਤਾਂ ਮੈਂ ਤੁਸੀਂ ਸਰਪੰਚ ਸਾਹਿਬ ਨੂੰ ਗੱਲ ਪੁੱਛ ਰਹੇ ਸੀਗੇ ਇੱਕ ਵੀ ਭੈਣ ਭਾਈ ਦਾ ਰਿਸ਼ਤਾ।
ਮੈਨੂੰ ਲੱਗਦਾ ਤੁਹਾਡੇ ਭੈਣ ਭਾਈ ਦਾ ਰਿਸ਼ਤਾ ਤੁਹਾਡੇ ਦਿਮਾਗ 'ਚ ਕੋਈ ਚੱਲ ਰਹੀ ਸੀ ਗੱਲ, ਹੈ ਨਾ?
ਹਾਂਜੀ, ਪਿੱਛੇ ਜੇ ਕਰੋਨਾ ਆ ਗਿਆ ਸੀ, ਉਸ ਤੋਂ ਥੋੜ੍ਹੇ ਦਿਨ ਦੇ ਵਿੱਚ ਰੱਖੜੀਆਂ ਸੀਗੀਆਂ, ਤਾਂ ਰੱਖੜੀਆਂ ਮੇਰੀ ਭੈਣ ਆਈ ਸੀਗੀ, ਅਸੀਂ ਹੋਸਪਿਟਲ ਤੋਂ ਆਏ ਸੀਗੇ, ਉੱਥੋਂ ਡਾਕਟਰ ਨੇ ਵੈਸੇ ਹੀ ਰਿਪੋਰਟ ਲੈ ਕੇ ਮੈਨੂੰ ਜਦੋਂ ਕਿਹਾ ਵੀ ਤੁਹਾਨੂੰ ਕਰੋਨਾ ਹੋਇਆ ਵਾ।
ਫਿਰ?
ਮਤਲਬ ਕਿ ਇਹਨਾਂ ਦੀ ਭੈਣ ਨੇ ਇਹਨਾਂ ਨੂੰ ਐਵੇਂ ਕਿਹਾ, ਕਹਿੰਦੀ ਵੀ ਜੋ ਮਰਜ਼ੀ ਹੋਵੇ, ਵੀ ਚਾਹੇ ਮਤਲਬ ਕਿ ਕੋਲ ਨਹੀਂ ਆਉਣਾ ਹੈਗਾ, ਵੀ ਮੈਂ ਰੱਖੜੀ ਜ਼ਰੂਰ ਬੰਨ੍ਹਣੀ ਹੈ, ਮੈਨੂੰ ਹੋ ਜਾਏਗਾ, ਕਹਿੰਦੀ ਕੋਈ ਚੱਕਰ ਨਹੀਂ, ਮੈਂ ਭੈਣ ਆ, ਕਹਿੰਦੀ ਐਵੇਂ ਭੈਣ ਭਾਈ ਦਾ ਰਿਸ਼ਤਾ ਐਵੇਂ ਹੁੰਦਾ। ਉਹਨਾਂ ਨੇ ਇਹਨਾਂ ਦੇ ਹੱਥ 'ਤੇ ਰੱਖੜੀ ਵੀ ਬੰਨੀ, ਹੱਥ ਨੂੰ ਮਤਲਬ ਕਿ ਟੱਚ ਕਰਿਆ, ਕਹਿੰਦੀ ਮੈਨੂੰ ਹੋ ਜਾਏ ਜਿਹੜਾ ਕੁਛ ਹੋਣਾ।
ਮਤਲਬ ਭੈਣ ਭਾਈ ਦਾ ਰਿਸ਼ਤਾ ਦੇਖ ਲਓ ਕਿੰਨਾ ਵੱਡਾ ਹੁੰਦਾ ਇੱਥੋਂ। ਮਤਲਬ ਉਸ ਦਿਨ ਮੇਰੇ ਖਿਆਲ ਨਾਲ ਵੀਰੇ ਦੇ ਮਨ 'ਚ ਵੀ ਇੱਕ ਭੈਣ ਦੀ ਅਸਲ ਜਗ੍ਹਾ ਕਹਿ ਲਓ ਵੀ ਜਿੱਥੇ ਕੋਈ ਨਹੀਂ ਖੜਿਆ ਉੱਥੇ ਭੈਣ ਖੜ੍ਹ ਗਈ।
ਬਿਲਕੁਲ ਬਿਲਕੁਲ। ਨਹੀਂ, ਭਰਾ ਵੀ ਨੇ, ਚਾਚਾ ਜੀ ਦੇ ਬੇਟੇ ਹੋਣੇ ਵੀ, ਉਹਨਾਂ ਨੇ ਵੀ ਪਰਹੇਜ਼ ਨਹੀਂ ਕੀਤਾ ਬਿਲਕੁਲ ਵੀ, ਜਦ ਕਿ ਕਰੋਨਾ ਤੇ ਹੈ ਵੀ ਨਹੀਂ ਸੀ ਬਿਲਕੁਲ। ਉਹ ਵੈਸੇ ਹੀ ਡਾਕਟਰਾਂ ਨੇ ਕਿਤੇ ਗਲਤ ਰਿਪੋਰਟ ਦੇ ਦਿੱਤੀ ਸਾਨੂੰ, ਉਸ ਟਾਈਮ ਗਲਤ ਰਿਪੋਰਟਾਂ ਬਹੁਤ ਆਈਆਂ ਸੀਗੀਆਂ।
ਪਰ ਆਪਣੇ ਦਾ ਪਤਾ ਲੱਗ ਜਾਂਦਾ।
ਅਤੇ ਹਾਂਜੀ, ਚਾਚਾ ਜੀ ਦਾ ਬੇਟਾ ਮੇਰਾ ਬਲਵਿੰਦਰ ਸਿੰਘ, ਉਹਨਾਂ ਨੇ ਹੀ ਮੈਨੂੰ ਜੱਫੀ ਪਾ ਕੇ ਮਿਲਿਆ, ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ ਵੀਰੇ ਕਿੱਦਾਂ ਦੀ। ਮਤਲਬ ਸਾਨੂੰ ਰਿਸ਼ਤਿਆਂ ਦੀ ਇਸੇ ਕਰਕੇ ਸਾਨੂੰ ਲੱਗਦਾ ਵੀ ਕਦਰ ਕਰਨੀ ਚਾਹੀਦੀ ਆ।
ਬਿਲਕੁਲ ਬਿਲਕੁਲ।
ਜਿਵੇਂ ਜੀ ਆਪਣੇ ਬੱਚੇ ਨੇ, ਜਿਵੇਂ ਬੱਚੇ ਸੀ ਇਕੱਠੇ ਪੈਂਦੇ ਸੀ, ਇੱਕ ਕਮਰੇ 'ਚ ਪੈਂਦੇ ਸੀ, ਮਤਲਬ ਕਿ ਸਾਰੇ ਕਹਿੰਦੇ ਰਹੇ ਵੀ ਅੱਡ ਅੱਡ ਪੈਣਾ, ਇੱਧਰ ਉੱਧਰ ਪੈਣਾ, ਇਕੱਠੇ ਨਹੀਂ ਰੋਟੀ ਖਾਣੀ।
ਹਾਂ, ਇਹਨਾਂ ਨੇ ਵੀ ਕਦੀ ਪਰਹੇਜ਼ ਨਹੀਂ ਕੀਤਾ ਹੈਗਾ ਬਿਲਕੁਲ।
ਅਸੀਂ ਇਕੱਠੇ ਰੋਟੀ ਵੀ ਖਾਂਦੇ ਰਹੇ ਹਾਂ, ਇਕੱਠੇ ਪੈਂਦੇ ਵੀ ਰਹੇ ਹਾਂ, ਕੱਪੜੇ ਧੋਂਦੇ ਰਹੇ ਹਾਂ, ਇਕੱਠੇ ਇੱਕ ਕਮਰੇ 'ਚ ਰਹੇ ਹਾਂ ਸਾਰਾ ਪਰਿਵਾਰ। ਹਾਂਜੀ।
ਕਰੋਨਾ ਵੇਲੇ।
ਹਾਂਜੀ, ਇੱਕ ਕਮਰੇ 'ਚ ਰਹੇ ਹਾਂ। ਮਤਲਬ ਕਿ ਡਾਕਟਰਾਂ ਨੇ ਇਹਨਾਂ ਨੂੰ ਕਹਿ ਤਿਆ ਸੀ ਵੀ ਕਰੋਨਾ ਦੀ ਰਿਪੋਰਟ ਆਈ ਹੈ, ਅਤੇ ਫਿਰ ਉਦੋਂ ਇੰਨੀ ਗੱਲ ਸੁਣ ਕੇ ਵੀ ਅਸੀਂ ਇੱਕ ਕਮਰੇ 'ਚ ਰਹਿੰਦੇ ਰਹੇ ਹਾਂ।
ਅੱਛਾ, ਮੈਂ ਗੱਲ ਕਰਾਂ ਅਸਲ ਇੱਕ ਰਿਸ਼ਤਾ ਨਾ ਭੈਣ ਭਾਈ ਦਾ ਤਾਂ ਹੁੰਦਾ ਹੀ ਹੁੰਦਾ ਹੈ, ਕਿਤੇ ਨਾ ਕਿਤੇ ਨਾ ਇਹ ਵੀ ਰਿਸ਼ਤਾ ਹੁੰਦਾ, ਹਸਬੈਂਡ ਵਾਈਫ ਦਾ ਵੀ ਰਿਸ਼ਤਾ ਇੱਦਾਂ ਦਾ ਹੋਣਾ ਚਾਹੀਦਾ ਹੈ ਕਿ ਸਾਥ ਇੱਕ ਬਹੁਤ ਵਧੀਆ ਸਾਥ ਹੁੰਦਾ ਹੈ, ਉਹ ਕਦੇ ਸਾਥ ਟੁੱਟਣਾ ਨਹੀਂ ਚਾਹੀਦਾ। ਜਿਵੇਂ ਅੱਜ ਕੱਲ੍ਹ ਦੇ ਡਿਵੋਰਸ ਹੋ ਜਾਂਦਾ ਹੈ, ਇਹ ਕਰ ਲੈਂਦੇ ਹਾਂ, ਉਹ ਕਰ ਲੈਂਦੇ ਹਾਂ, ਮਾੜੀ ਜਿਹੀ ਗੱਲ ਹੋਈ ਨਹੀਂ ਕਿ ਮੈਂ ਤੈਨੂੰ ਛੱਡ ਦੇਣਾ, ਮੈਂ ਤੈਨੂੰ ਐਂ ਕਰ ਦੇਣਾ।
ਬਿਲਕੁਲ ਬਿਲਕੁਲ। ਇਹ ਤਾਂ ਭਾਜੀ ਉਦੋਂ ਹੁੰਦਾ ਆ ਜਦੋਂ ਅਸੀਂ ਇੱਕ ਪਰਿਵਾਰ ਦੇ ਵਿੱਚ ਮੈਂਬਰ ਘੱਟ ਹੋਣ ਜਾਂ ਤਾਏ ਚਾਚੇ ਦੇ ਉਸ ਉੱਧਰ ਉੱਧਰ ਨਾ ਵਰਤਦੇ ਹੋਈਏ, ਉਹਨਾਂ ਥਾਵਾਂ 'ਤੇ ਜ਼ਿਆਦਾ ਤਲਾਕ ਦੇਖਿਆ ਜਾਂਦਾ, ਕਿਉਂਕਿ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਹੁੰਦਾ ਹੈਗਾ। ਨਹੀਂ ਤਾਂ ਰਿਸ਼ਤਾ ਬਹੁਤ ਵਧੀਆ ਰਿਸ਼ਤਾ ਇਹ, ਕਿਉਂਕਿ ਇਹ ਵੀ ਆਪਣਾ ਘਰ ਛੱਡ ਕੇ ਦੂਏ ਘਰ 'ਚ ਜਾਣਾ, ਉਸ ਨੂੰ ਅਪਣਾਉਣਾ, ਇਹਨਾਂ ਨੇ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੁੰਦੀ ਹੈ। ਬਾਕੀ ਪਿਆਰ ਸਭ ਤੋਂ ਵੱਡੀ ਗੱਲ ਹੈ, ਪਿਆਰ ਹੋਣਾ ਚਾਹੀਦਾ ਤੁਹਾਡਾ।
ਮਤਲਬ ਕੁੜੀ ਦੀ ਵੀ ਕਦਰ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ ਕਰਨੀ ਚਾਹੀਦੀ ਹੈ ਜੀ, ਬਿਲਕੁਲ।
ਅੱਛਾ, ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛਾਂਗਾ, ਆਖਰੀ ਗੱਲ ਹੈ ਨਾ, ਜਿਹੜੀ ਤੁਸੀਂ ਦੱਸਿਆ, ਤੁਸੀਂ ਗਾਣਾ ਗੁਣਾ ਕੁਛ ਵਗੈਰਾ ਸੁਣਦੇ ਤਾਂ ਹੋਵੋਗੇ?
ਹਾਂ ਬਿਲਕੁਲ ਸੁਣ ਲੈਂਦੇ ਹਾਂ, ਪਰ ਕੈਮਰੇ ਦੇ ਅੱਗੇ ਨਹੀਂ ਬੋਲਿਆ ਜਾਂਦਾ ਹੈਗਾ, ਹੈ ਨਾ।
ਵੈਸੇ ਕਿਹਦੇ ਸੁਣਦੇ ਸੀਗੇ?
ਹਾਂਜੀ।
ਕਿਹਦੇ ਸੁਣਦੇ ਸੀ?
ਹੁਣ ਤਾਂ ਸਿੱਧੂ ਮੂਸੇਵਾਲਾ ਸੁਣਦੇ ਹਾਂ, ਜਦੋਂ ਡੈਥ ਹੋਈ ਆ ਇਹਨਾਂ ਦੀ, ਉਹ ਤੋਂ ਬਾਅਦ ਸੁਣਨਾ ਸਟਾਰਟ ਕੀਤਾ। ਪਹਿਲਾਂ ਤਾਂ ਸਾਨੂੰ ਚੰਗਾ ਜਿਹਾ ਨਹੀਂ ਲੱਗਦਾ ਸੀਗਾ।
ਗਾ ਵੀ ਲੈਂਦੇ ਨੇ, ਗਾ ਵੀ ਲੈਂਦੇ ਨੇ, ਸੁਣ ਵੀ ਲੈਂਦੇ ਨੇ।
ਨਹੀਂ, ਹੁਣ ਤਾਂ ਕਹਿ ਤਾ ਉਹਨਾਂ ਨੇ ਗਾ ਵੀ ਲੈਂਦੇ ਨੇ, ਹੁਣ ਤਾਂ ਇੱਕ ਅੱਧੀ ਗੀਤ,
ਤੇ ਇਕੱਲੇ ਬਹਿ ਕੇ ਗਾ ਵੀ ਲੈਂਦੇ ਨੇ, ਸੁਣਦੇ ਵੀ।
ਹੁਣ ਇੱਕ ਅੱਧੀ ਲਾਈਨ ਤਾਂ ਬਣਦੀ ਹੈ, ਕਿਉਂਕਿ ਉਹਨਾਂ ਨੇ ਸਰਪੰਚ ਸਾਹਿਬ ਨੇ ਕਹਿਤਾ, ਦੇਖ ਲਓ ਉੱਤੋਂ ਆਰਡਰ ਆ ਗਏ ਨੇ।
ਨਹੀਂ ਸਰ, ਇੱਦਾਂ ਨਹੀਂ ਹੁਣ ਨਹੀਂ ਗਾਇਆ ਜਾਣਾ ਜੀ, ਬਿਲਕੁਲ।
ਚਲੋ ਐਂ ਸੁਣਾ ਦਿਓ ਇੱਕ ਅੱਧੀ ਲਾਈਨ ਕੋਈ ਵੀ, ਜੋ ਦਿਲ 'ਚ ਹੋਵੇ ਨਾ, ਪੁਰਾਣੀ ਚੀਜ਼ ਕੋਈ ਯਾਦ ਹੋਵੇ, ਕਿਉਂਕਿ ਪੁਰਾਣੀ ਚੀਜ਼ ਚਮਕੀਲਾ ਦਾ ਦੌਰ ਹੁੰਦਾ ਸੀ ਹੈ ਨਾ, ਬੜੇ ਦੌਰ ਸੀਗੇ।
ਨਹੀਂ, ਇੱਦਾਂ ਦੇ ਜਿੱਦਾਂ ਆਪਣਾ ਕੁਲਵਿੰਦਰ ਬਿੱਲਾ ਦਾ ਇੱਕ ਸ਼ੌਂਕ ਆਪਣੇ ਪੰਜਾਬ ਨੂੰ ਲੈ ਕੇ, ਜਿੱਦਾਂ ਹੁਣ ਬਾਹਰ ਨੂੰ ਜ਼ਿਆਦਾ ਲੋਕ ਜਾਣਾ ਪਸੰਦ ਕਰਦੇ ਨੇ, ਕਿਉਂਕਿ ਇੱਥੋਂ ਸਰਕਾਰਾਂ ਤੋਂ ਕੁਛ ਨਾਰਾਜ਼ ਨੇ ਲੋਕੀ ਵੀ ਬੱਚਿਆਂ ਨੂੰ ਨੌਕਰੀ ਵਗੈਰਾ ਨਹੀਂ ਪ੍ਰਾਪਤ।
ਕੁਲਵਿੰਦਰ ਬਿੱਲੇ ਬਾਰੇ ਕੀ ਕਹਿਣਾ ਚਾਹੋ? ਕੁਲਵਿੰਦਰ ਬਿੱਲਾ ਜੀ, ਤੁਸੀਂ ਦੇਖ ਰਹੇ ਹੋ, ਦੇਖੋ ਤੁਹਾਡੇ ਬਾਰੇ ਕੀ ਕਹਿ ਰਹੇ ਨੇ। ਕੋਈ ਗੱਲ ਨਹੀਂ, ਕਲਾਬ ਐਕਸੈਪਟ ਤੁਸੀਂ ਮੈਨੂੰ ਪਤਾ ਕਰ ਹੀ ਲੈਣੀ ਹੈ, ਪਰ ਤੁਸੀਂ ਇਹਨਾਂ ਦੀ ਗੱਲ ਵੀ ਸੁਣੋ, ਇਹ ਕੀ ਕਹਿਣਾ ਚਾਹੁੰਦੇ ਨੇ ਤੁਹਾਡੇ ਬਾਰੇ। ਕੁਲਵਿੰਦਰ ਬਿੱਲਾ ਹੀ ਦੇਖ ਰਹੇ ਨੇ, ਦੱਸੋ।
ਬਿਲਕੁਲ ਬਿਲਕੁਲ। ਕੁਲਵਿੰਦਰ ਬਿੱਲਾ ਹੋਣਾ ਜਿਹਦਾ ਗਾਣਾ ਪੰਜਾਬ, ਉਹ ਬਹੁਤ ਵਧੀਆ ਲੱਗਦਾ ਸਾਨੂੰ, ਅਸੀਂ ਵਾਰ-ਵਾਰ ਸੁਣਦੇ ਹਾਂ ਜਦੋਂ ਗੱਡੀ 'ਚ ਬੈਠੇ ਜਾਂਦੇ ਹੁੰਦੇ ਹਾਂ, ਵਧੀਆ ਲੱਗਦੀਆਂ।
ਵਧੀਆ ਲੱਗਦਾ। ਕੁਝ ਕਹਿਣਾ ਚਾਹੋਗੇ ਉਹਨਾਂ ਬਾਰੇ? ਉਹ ਦੇਖ ਰਹੇ ਨੇ।
Okay okay. ਨਹੀਂ, ਉਹਨਾਂ ਨੂੰ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਭਾਜੀ ਪੰਜਾਬ ਨੂੰ ਲੈ ਕੇ ਹੀ ਗਾਣਾ ਵਧੀਆ ਵੀ ਕੱਢਣਾ ਚਾਹੀਦਾ। ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਹੀ ਪੰਜਾਬ ਦੇ ਵਿੱਚ ਨਸ਼ਾ ਫੈਲਿਆ ਹੋਇਆ। ਹੁਣ ਜਿੱਦਾਂ ਬਾਈ ਜੀ ਉਹਨਾਂ ਸਾਡਾ ਪਿੰਡ ਦੇਖਿਆ ਹੀ ਆ, ਇਹ ਦੇਖਿਆ ਇਹਨਾਂ ਨੇ ਕੋਈ ਮੁੰਡਾ ਇਹੋ ਜਿਹਾ ਨਸ਼ੇੜੀ ਨਹੀਂ ਮਿਲਿਆ ਇਹਨਾਂ ਨੂੰ, ਕੁਛ ਨਹੀਂ ਹੈਗਾ ਇੱਥੇ ਇੱਦਾਂ ਦਾ। ਮਤਲਬ ਗਾਣਿਆਂ ਦੇ ਵਿੱਚ ਸੁਣਨ ਨੂੰ ਮਿਲਦਾ ਵੀ ਜ਼ਿਆਦਾ ਨਸ਼ੇੜੀ ਦਿਖਾਇਆ ਜਾਂਦਾ ਪੰਜਾਬ ਨੂੰ, ਉਹ ਚੀਜ਼ ਨਹੀਂ ਦਿਖਾਉਣੀ ਚਾਹੀਦੀ ਸਾਨੂੰ। ਇਹ ਚੀਜ਼ਾਂ ਕਈ ਵਾਰ ਬਹੁਤ ਜ਼ਿਆਦਾ ਹਰਟ ਕਰਦੀਆਂ ਨੇ ਵੀ ਪੰਜਾਬ ਸਾਰਾ ਹੀ ਨਸ਼ਾ ਨਹੀਂ ਕਰਦਾ ਨਾ ਹੈਗਾ। ਤੁਸੀਂ ਹਰ ਪਾਸੇ ਆਪਣੇ ਗਾਇਕੀ ਨੂੰ ਲੈ ਕੇ ਇੱਕ ਪ੍ਰਫੁੱਲਤ ਕਰਨ ਵਾਸਤੇ ਇੱਕ ਪੰਜਾਬ ਨੂੰ ਨਸ਼ੇੜੀ ਦਿਖਾਉਣ ਲੱਗ ਜਾਂਦੇ ਹੋ ਤੁਸੀਂ। ਇਹ ਜ਼ਰੂਰੀ ਨਹੀਂ ਹੈਗਾ ਵੀ ਪੰਜਾਬ ਨਸ਼ੇੜੀ ਹੈ ਕਿਤੇ।
ਤੇ ਕੁਲਵਿੰਦਰ ਬਿੱਲੇ ਦਾ ਇੱਕ ਗਾਣਾ ਹੋਰ ਆਇਆ ਸੀ, ਖੁਸ਼ੀਆਂ ਹੀ ਵੰਡੀਆਂ ਨੇ, ਹਾਲੇ ਦਰਦ ਫਰੋਲੇ ਨਹੀਂ, ਹੈ ਨਾ? ਤੁਸੀਂ ਇਹ ਗਾਣਾ ਸੁਣਿਆ ਹੋਇਆ ਕਿ ਇਹ ਗਾਣੇ ਦੋ ਲਾਈਨਾਂ ਤੁਸੀਂ ਕੁਛ ਕੁਛ ਕਹਿਣਾ ਚਾਹੋਗੇ ਇਹਦੇ ਗਾਣੇ ਰਿਲੇਟਡ?
ਨਹੀਂ ਭਾਜੀ, ਹੁਣ ਦਾ ਇਹ ਗਾਣਾ ਤੇ ਨਹੀਂ ਸੁਣਿਆ। ਇਹਨਾਂ ਦਾ ਪਹਿਲਾਂ ਗਾਣਾ ਆਇਆ ਸੀਗਾ ਜਦੋਂ ਫਸਟ ਗਾਣਾ ਹੀ ਸ਼ਾਇਦ ਇਹਨਾਂ ਦਾ ਕਾਲੇ ਰੰਗ ਦਾ ਯਾਰ ਕੁਛ, ਸਾਡੇ ਯੂਨੀਵਰਸਿਟੀ ਦੇ ਵਿੱਚ ਹੀ ਸ਼ੂਟ ਕੀਤਾ ਸੀਗਾ ਇਹਨਾਂ ਨੇ। ਲੱਗਦਾ ਮੈਨੂੰ ਸ਼ੂਟ ਦੇਖਣ ਤੋਂ ਵੀ ਜਿੱਦਾਂ ਉੱਥੇ ਸ਼ੂਟ ਕੀਤਾ ਹੈ। ਉਹ ਗਾਣਾ ਬਾਈ ਜੀ ਉਹਨਾਂ ਦਾ ਬੜਾ ਵਧੀਆ ਸੀਗਾ ਅਤੇ ਪੰਜਾਬ ਦਾ ਸਾਨੂੰ ਬਹੁਤ ਪਿਆਰਾ Song ਲੱਗਦਾ, ਉਹਦੇ ਵਿੱਚ ਪੁਰਾਣਾ ਕਲਚਰ ਦਿਖਾਇਆ ਗਿਆ ਸਾਰਾ ਉਹਨਾਂ ਦਾ ਜੀ।
ਮਤਲਬ ਇਦਾਂ ਦੇ ਗਾਣੇ ਕੁਲਵਿੰਦਰ ਬਿੱਲਾ ਜੀ ਨੂੰ ਹੋਰ ਕਰਨੇ ਚਾਹੀਦੇ।
ਹਾਂਜੀ ਬਿਲਕੁਲ ਕਰਨੇ ਚਾਹੀਦੇ ਆ, ਪਰ ਨਸ਼ੇ ਨੂੰ ਲੈ ਕੇ ਨਹੀਂ, ਕਿਉਂਕਿ ਸਾਰਾ ਪੰਜਾਬ ਨਸ਼ਾ ਨਹੀਂ ਕਰਦਾ ਹੈਗਾ। ਜਿੱਥੇ ਹੈਗਾ ਨਸ਼ਾ ਉੱਥੇ ਹੈ ਆ, ਉੱਥੋਂ ਸਰਕਾਰ ਨੂੰ ਚਾਹੀਦਾ ਹੀ ਬੰਦ ਕਰਾਉਣੇ ਚਾਹੀਦੇ।
ਸੋ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ।
ਸਰਪੰਚ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਸਾਡੇ ਸਰਪੰਚ ਸਾਹਿਬ, ਫੇਰ ਲੈ ਕੇ ਆਵਾਂਗੇ ਅਗਲਾ ਪਿੰਡ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।